ਬਟਾਲੇ 'ਚ ਜੋ ਕਤਲੇਆਮ ਹੋਇਆ 2 ਦਿਨ ਪਹਿਲਾਂ, ਤੁਸੀਂ ਸਾਰੇ ਜਾਣਦੇ ਹੋ, ਜਿਹਦੇ 'ਚ ਨਿਹੱਥੇ ਬੇਕਸੂਰ ਸਾਡੇ ਸ਼ਹਿਰ ਦਾ ਇੱਕ ਵਾਸੀ ਕੰਨਮ ਮਹਾਜਨ, ਉਹਦੇ 'ਚ ਗੋਲੀਆਂ ਨਾਲ ਭੁੰਨ ਦਿੱਤਾ ਗਿਆ। ਅੱਜ ਉਹਦੇ ਲਈ ਇਨਸਾਫ ਲੈਣ ਲਈ ਅਸੀਂ ਸੜਕਾਂ ਤੇ ਉਤਰੇ ਆ। ਅੱਜ ਉਹਦੇ ਲਈ ਸਰਕਾਰ ਨੂੰ ਜਗਾਉਣ ਲਈ, ਪ੍ਰਸ਼ਾਸਨ ਨੂੰ ਜਗਾਉਣ ਲਈ ਅਸੀਂ ਸਾਰੇ ਇੱਥੇ ਪਾਰਟੀ ਬਾਜ਼ੀ ਤੋਂ ਉੱਤੇ ਉੱਠ ਕੇ ਸਾਰੇ ਧਾਰਮਿਕ, ਸਮਾਜਿਕ, ਰਾਜਨੀਤਿਕ ਸਾਰੀਆਂ ਪਾਰਟੀਆਂ, ਸਾਰੇ ਬਟਾਲੇ ਸ਼ਹਿਰ ਵਾਸੀ ਸਾਰੇ ਇਕੱਠੇ ਹੋ ਕੇ ਸੜਕਾਂ ਤੇ ਉਤਰ ਆਏ ਆ ਤੇ ਲੋਕਾਂ ਨੇ ਬੰਦ ਦਾ ਸੱਦਾ ਦਿੱਤਾ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਆ, ਇੱਥੋਂ ਦੇ ਐਮਐਲਏ ਨੂੰ ਸ਼ਰਮ ਆਉਣੀ ਚਾਹੀਦੀ ਆ, ਜਿਹੜੇ ਇਹਨਾਂ ਹਾਲਾਤਾਂ 'ਚ ਵੀ ਉਸ ਪਰਿਵਾਰ ਨਾਲ ਖਲੋਣ ਦੀ ਬਜਾਏ ਉੱਥੇ ਸਿਆਸਤ ਕਰਦੇ ਪਏ ਆ। ਜਿਹੜੇ ਬੰਦ ਨੂੰ, ਇਹ ਬੰਦ ਲੋਕ ਇਕੱਠੇ ਹੋ ਕੇ ਜਦੋਂ ਕਰਨਗੇ, ਸਰਕਾਰ ਦੀਆਂ ਅੱਖਾਂ ਖੁੱਲਣਗੀਆਂ, ਫੇਰ ਹੀ ਉਸ ਪਰਿਵਾਰ ਨੂੰ ਇਨਸਾਫ ਮਿਲੂਗਾ। ਤੇ ਜਿਹੜੇ ਐਮਐਲਏ ਇੱਥੋਂ ਦੀ ਇਹਨਾਂ ਗੱਲਾਂ ਦੇ ਸਿਆਸਤਾਂ ਕਰਦੇ ਵੀ ਬੰਦ ਨਾ ਕਰੋ, ਉਹਨੂੰ ਸ਼ਰਮ ਆਉਣੀ ਚਾਹੀਦੀ। ਉਹ ਉਸ ਪਰਿਵਾਰ ਨੂੰ ਇੱਕ ਵਾਰੀ ਵੀ ਦੁੱਖ ਸਾਂਝਾ ਨਹੀਂ ਕਰਨ ਗਿਆ, ਨਾ ਉਹਨਾਂ ਦੇ ਸੰਸਕਾਰ ਤੇ ਗਿਆ, ਨਾ ਉਸ ਮਾਂ ਨੂੰ ਮਿਲ ਕੇ ਆਇਆ।
ਸ਼ਰਮ ਕਰੋ, ਸ਼ਰਮ ਕਰੋ,
ਸ਼ਰਮ ਕਰੋ, ਸ਼ਰਮ ਕਰੋ। ਅੱਜ ਅਸੀਂ ਉਸ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ, ਉਸ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਸਾਰੇ ਸ਼ਹਿਰ ਤਰਾਸ ਤਰਾਸ ਕਰ ਉੱਠਿਆ। ਸਾਡਾ ਸ਼ਹਿਰ ਸਾਰਾ ਜਿਹੜਾ ਫਿਰੌਤੀਆਂ ਦਾ ਸ਼ਿਕਾਰ ਹੋਇਆ। ਨਿੱਤ ਇੱਥੇ ਗੋਲਾਬਾਰੀ ਹੋਣ ਡਈ ਆ। ਕਦੇ ਕਿਸੇ ਫੈਕਟਰੀ ਵਾਲੇ ਤੇ ਗੋਲੀਆਂ ਚੱਲਣ ਡੀਆਂ, ਕਿਸੇ ਸੁਨਿਆਰੇ ਦੀ ਦੁਕਾਨ ਤੇ ਗੋਲੀਆਂ ਚੱਲਣ ਡੀਆਂ, ਕੋਈ ਕੈਮਿਸਟਾਂ ਨੂੰ ਫਿਰੌਤੀਆਂ ਆਉਂਦੀਆਂ, ਕੋਈ ਕਰਿਆਨੇ ਵਾਲੇ ਮਾਰ ਦਿੱਤੇ ਜਾਂਦੇ ਆ। ਬਟਾਲਾ ਜ਼ਿਲ੍ਹਾ ਜਿਹੜਾ ਆ, ਪੁਲਿਸ ਜਿਹੜਾ, ਇਹ ਪੰਜਾਬ ਦਾ ਐਪੀਸੈਂਟਰ ਬਣਿਆ ਪਿਆ ਗੈਂਗਸਟਰਵਾਦ ਦਾ। ਸਾਰਾ ਗੈਂਗਸਟਰਵਾਦ ਜਿਹੜਾ ਇੱਥੋਂ ਸ਼ੁਰੂ ਹੁੰਦਾ। ਇਸ ਕਰਕੇ ਸਰਕਾਰ ਨੂੰ, ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਵੀ ਬਟਾਲੇ ਨੂੰ ਬਚਾਓ, ਲੋਕਾਂ ਨੂੰ ਬਚਾਓ। ਲੋਕੀ ਤਰਾਸ ਤਰਾਸ ਕਰ ਉੱਠੇ ਆ, ਲੋਕ ਸਾਰੇ ਫਿਰੌਤੀਆਂ ਦੇਈ ਜਾਂਦੇ ਆ। ਬਟਾਲਾ ਜਿਹੜਾ ਆ ਮਰਨ ਕਿਨਾਰੇ ਪਿਆ ਆ, ਇਹਨੂੰ ਥੋੜਾ ਜਿਹਾ ਬਚਾ ਲਓ। ਤੁਹਾਨੂੰ ਹੱਥ ਜੋੜ ਕੇ ਅਪੀਲ ਹੈ, ਇਸ ਬੱਚੇ ਨੂੰ ਇਨਸਾਫ ਦਿਓ ਜਿਹਨੇ ਆਪਣੀ ਸ਼ਹਾਦਤ ਬਿਨਾਂ ਗਲਤ ਵਿਚਾਰੇ ਨੇ, ਬੇਕਸੂਰ ਨੇ ਦਿੱਤੀ ਆ, ਇਹਨੂੰ ਇਨਸਾਫ ਦਿਓ।
ਦੇਖੋ ਜੀ, ਅੱਜ ਇਸ ਪ੍ਰੋਟੈਸਟ ਤੋਂ ਬਾਅਦ ਅਸੀਂ ਮੇਜਰ ਐਸਐਸਪੀ ਜਿਹੜੇ ਨੇ ਉਹਨਾਂ ਨੂੰ ਅਸੀਂ ਜਾ ਕੇ ਕੋਈ ਮੰਗ ਪੱਤਰ ਦੇ ਰਹੇ ਹਾਂ ਕਿ ਇੰਨੀ ਜਿਹੜੀ ਗੂੜ੍ਹੀ ਨੀਂਦ ਕਿਉਂ ਸੁੱਤਾ ਜਾ?
ਐਡੀ ਵੱਡੀ ਵਾਰਦਾਤ ਹੋ ਗਈ, ਉੱਥੇ ਮੌਕੇ ਤੇ ਨਾ ਮੌਜੂਦਾ ਡੀਐਸਪੀ, ਨਾ ਐਸਪੀ, ਨਾ ਐਸਐਸਪੀ ਪਹੁੰਚਿਆ। ਇਹ ਤੋਂ ਵੱਡਾ ਫੇਲਿਅਰ ਕੀ ਆ? ਸ਼ਹਿਰ 'ਚ ਕੋਈ ਨਾਕਾਬੰਦੀ ਨਹੀਂ। ਅੱਜ ਨਾਕੇ ਜ਼ਰੂਰ ਲਾਏ ਆ ਵੀ ਕਿਤੇ ਸ਼ਹਿਰ ਬੰਦ ਨਾ ਹੋ ਜੇ, ਇਸ ਕਰਕੇ ਨਾਕੇ ਜ਼ਰੂਰ ਲੱਗੇ। ਉਦਾਂ ਤੁਸੀਂ ਪਹਿਲਾਂ ਵੀ ਇਸ ਗੱਲ ਦੀ ਵੀਡੀਓ ਜਿਹੜੀ ਰਿਲੀਜ਼ ਕੀਤੀ ਸੀਗੀ ਵੀ ਸਾਰਾ ਸ਼ਹਿਰ ਜਿਹੜਾ ਆ ਉਹ ਬਿਨਾਂ ਨਾਕੇ ਤੋਂ, ਇੱਕ ਥਾਂ ਵੀ ਕਿਤੇ ਨਾਕਾ ਨਹੀਂ ਹੁੰਦਾ, ਤੇ ਇਹ ਉਹਨਾਂ ਚੀਜ਼ਾਂ ਦਾ ਜਿਹੜਾ ਨਤੀਜਾ ਭੁਗਤਣਾ ਪਿਆ ਸਾਨੂੰ।
ਜੇ ਇਸ ਤੋਂ ਬਾਅਦ ਜੇ ਪ੍ਰੋਟੈਸਟ ਤੁਹਾਡਾ ਹੋ ਗਿਆ, ਤੁਸੀਂ ਜਾ ਕੇ ਮੰਗ ਪੱਤਰ ਵੀ ਦੇ ਰਹੇ ਹੋ, ਕਿਸੇ ਤਰ੍ਹਾਂ ਦੀ ਕੋਈ ਐਕਟੀਵਿਟੀ, ਕੋਈ ਐਕਸ਼ਨ ਨਹੀਂ ਹੋ ਰਿਹਾ ਤਾਂ?
ਮੈਂ ਤੁਹਾਡੇ ਰਾਹੀਂ ਇਹ ਦੱਸਣਾ ਚਾਹੁੰਦਾ ਆ, ਇੱਥੋਂ ਤੱਕ ਕਿ ਜਿਹੜੇ ਦੋ ਗੁੰਡੇ ਫੜੇ ਨੇ ਪੁਲਿਸ ਨੇ, ਉਹਨਾਂ ਨੂੰ ਵੀ ਛੱਡਣ ਦੀ ਤਿਆਰੀ 'ਚ ਨੇ। ਉਹਨਾਂ ਨੂੰ ਵੀ ਛੱਡਣ ਦੀ ਤਿਆਰੀ 'ਚ ਨੇ। ਇਹ ਗੱਲ ਅੰਦਰ ਦੀ ਗੱਲ ਹੈ, ਉਹਨਾਂ ਨੂੰ ਵੀ ਛੱਡਣ ਲੱਗੇ ਨੇ। ਜਿਹੜੇ ਦੋ ਇਹਨਾਂ ਫੜ ਲਏ ਆ ਨਾ, ਉਹਨਾਂ ਨੂੰ ਵੀ ਛੱਡਣ ਨੂੰ ਫਿਰਦੇ ਨੇ। ਹੋਰ ਇਸ ਤੋਂ ਮਾੜੀ ਗੱਲ ਕੀ ਹੋ ਸਕਦੀ?
ਅੱਜ ਤੇ
ਕੀ ਹੈ ਜੀ, ਕਿਉਂ ਛੱਡਿਆ ਜਾ ਰਿਹਾ ਜੀ?
ਇਹ ਜ਼ਰੂਰ ਜੀ ਕੋਈ ਪੋਲੀਟੀਕਲੀ, ਕੋਈ ਸਰਕਾਰੀ ਪ੍ਰੈਸ਼ਰ ਹੈ ਜਿਹਦੇ ਕਰਕੇ ਇਹ ਛੱਡਣ ਨੂੰ ਫਿਰਦੇ ਆ।
ਅੱਛਾ, ਇਸ ਪ੍ਰੋਟੈਸਟ ਤੋਂ ਬਾਅਦ ਅੱਜ ਕੀ ਪੁਲਿਸ ਇਹ ਭਰੋਸਾ ਦੇਗੀ ਤੁਹਾਨੂੰ ਕਿ ਅੱਜ ਤੋਂ ਬਾਅਦ ਗੋਲੀ ਨਹੀਂ ਚੱਲੇਗੀ, ਕੋਈ ਗੈਂਗਸਟਰ ਧਮਕੀ ਨਹੀਂ ਦੇਗਾ, ਕੋਈ ਮਾਈ ਦਾ ਲਾਲ ਦੀ ਹਿੰਮਤ ਨਹੀਂ ਹੋਊਗੀ ਬਟਾਲੇ ਵੱਲ ਨੂੰ ਅੱਖ ਚੁੱਕ ਕੇ ਵੇਖ?
ਪੁਲਿਸ ਤੇ ਕਿਸੇ ਨੂੰ ਕੋਈ ਭਰੋਸਾ ਨਹੀਂ, ਪੁਲਿਸ ਬਟਾਲੇ ਨੇ ਪਹਿਲਾਂ ਵੀ ਬੜਾ ਸੰਤਾਪ ਭੋਗਿਆ, ਤੁਸੀਂ ਸਾਰੇ ਜਾਣਦੇ ਹੋ ਅੱਤਵਾਦ 'ਚ ਵੀ ਕਿੰਨਾ ਸੰਤਾਪ ਭੋਗਿਆ। ਹੁਣ ਵੀ ਬਟਾਲਾ ਹੀ ਗੜ੍ਹ ਬਣਿਆ ਪਿਆ, ਹੁਣ ਵੀ ਬਟਾਲਾ ਹੀ ਸਾਰੇ ਪੰਜਾਬ ਨਾਲ, ਇਹ ਨਹੀਂ ਵੀ ਸਾਰੇ ਪੰਜਾਬ 'ਚ ਹੀ ਇਹ ਕੰਮ ਹੋ ਰਿਹਾ, ਪਰ ਬਟਾਲਾ ਇਸ ਚੀਜ਼ ਦਾ ਗੜ੍ਹ ਬਣਿਆ ਪਿਆ, ਫਰੌਤੀਆਂ ਦਾ, ਗੋਲੀਆਂ ਦਾ, ਮਰਡਰਾਂ ਦਾ ਗੜ੍ਹ ਬਣਿਆ ਪਿਆ ਬਟਾਲਾ ਜ਼ਿਲ੍ਹਾ।
ਰੁਕੂ ਕਿਵੇਂ?
ਰੁਕੂ ਇਹ ਸਰਕਾਰ ਹੀ ਨੱਥ ਪਾਵੇ, ਲੋਕ ਜਾਗਣ। ਪਹਿਲਾਂ ਵੀ ਲੋਕਾਂ ਹੀ ਗੈਂਗਸਟਰਵਾਦ ਖਤਮ ਕੀਤਾ ਸੀ, ਸਰਕਾਰਾਂ ਨੇ ਨਹੀਂ ਕੀਤਾ। ਹੁਣ ਵੀ ਲੋਕ ਜਾਗਣ, ਸਾਰੇ ਜਾਗਣ, ਸਾਰੇ ਇਸ ਚੀਜ਼ ਦਾ ਰੋਸ ਕਰਨ ਤੇ ਫੇਰ ਹੀ ਇਹ ਚੀਜ਼ ਰੁਕੂਗੀ। ਸਾਰੇ ਇਕੱਠੇ ਹੋ ਕੇ ਪੈਣਾ।
ਦੋ ਕਤਲਾਂ ਦਾ ਜ਼ਿੰਮੇਵਾਰ ਕੌਣ?
ਜ਼ਿੰਮੇਵਾਰ ਗੈਂਗਸਟਰ ਨੇ ਜੀ ਇਹਨਾਂ ਪਿੱਛੇ, ਉਹਨਾਂ ਨੇ ਆਪਣੀਆਂ ਆਪ ਜ਼ਿੰਮੇਵਾਰੀਆਂ ਵੀ ਲਈਆਂ ਆ, ਉਹ ਗੈਂਗਸਟਰ ਇਹਨਾਂ ਦੇ ਪਿੱਛੇ ਨੇ ਜੀ।
ਇੱਕ ਪਾਸੇ ਤਾਂ ਸਾਰੀਆਂ ਧਾਰਮਿਕ ਰਾਜਨੀਤਿਕ ਜਥੇਬੰਦੀਆਂ ਇੱਕ ਬੈਨਰ ਥੱਲੇ ਸ਼ਹਿਰ ਨੂੰ ਸਮੁੱਚੇ ਤੌਰ ਤੇ ਰੋਸ਼ ਵਜੋਂ ਬੰਦ ਕਰਾ ਰਹੀਆਂ, ਦੂਜੇ ਪਾਸੇ ਪ੍ਰਸ਼ਾਸਨ ਅਨਾਉਂਸਮੈਂਟ ਕਰ ਰਿਹਾ, ਆਪ ਜਾ ਜਾ ਕੇ ਦੁਕਾਨਾਂ ਖੁਲਾ ਰਿਹਾ।
ਕਿਉਂਕਿ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੁੰਦਾ ਜੀ ਜਦੋਂ ਬੰਦ ਹੁੰਦਾ, ਪਰ ਆਪਾਂ ਇਕੱਠੇ ਹੋ ਕੇ ਬੰਦ ਵੱਲ ਜਾਵਾਂਗੇ ਤਾਂ ਹੀ ਪ੍ਰਸ਼ਾਸਨ ਜਾਗੂਗਾ। ਨਹੀਂ
ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਜ਼ਬਰਦਸਤੀ ਕੋਈ ਬੰਦ ਨਹੀਂ ਕਰਵਾ ਸਕਦਾ।
ਅਸੀਂ ਕੋਈ ਜ਼ਬਰਦਸਤੀ ਨਹੀਂ ਜੀ, ਹੁਣ ਵੀ ਤੁਹਾਡੇ ਰਾਹੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਸਾਰੇ ਆਪ ਸ਼ਾਂਤਮਈ ਨਾਲ ਬੰਦ ਕਰ ਰਹੇ, ਕੋਈ ਕਿਸੇ ਨੂੰ ਹੱਥ ਜੋੜ ਕੇ ਬੇਨਤੀ, ਕੋਈ ਕਿਸੇ ਨੂੰ ਕੋਈ ਧੱਕੇ ਨਾਲ ਨਹੀਂ ਬੰਦ ਕਰਾ ਰਿਹਾ, ਸਾਰੇ ਸ਼ਾਂਤਮਈ ਵਲੰਟਰੀ। ਤੇ ਲੋਕ ਆਪ ਜਾਗਣ ਦੇ, ਲੋਕਾਂ ਆਪ ਬੰਦ ਕੀਤਾ, ਕੋਈ ਕਿਸੇ ਨਾਲ ਹੁਣ ਅਸੀਂ ਸਾਰੇ ਰਸੇ ਕਿਸੇ ਨੂੰ ਧੱਕੇ ਨਾਲ ਕੋਈ ਬੰਦ ਕਰਾਏ, ਲੋਕਾਂ ਆਪ ਹੀ ਸਾਰੇ ਬਾਜ਼ਾਰ ਬੰਦ ਕੀਤੇ, ਕਿਸੇ ਨੇ ਕੋਈ ਕਿਸੇ ਨਾਲ ਧੱਕਾ ਨਹੀਂ।
ਅੱਜ ਫੋਰਸ ਬਟਾਲੇ ਸ਼ਹਿਰ 'ਚ ਲੱਗੀ ਹੈ, ਜੇਕਰ ਇੰਨੀ ਕੀ ਲੱਗ ਜਾਵੇ,
ਜੇ ਇੰਨੀ ਲੱਗੀ ਹੁੰਦੀ ਪਹਿਲੀਆਂ ਵਾਰਦਾਤਾਂ ਸਾਰੀਆਂ ਨਾ ਹੁੰਦੀਆਂ, ਜਿਹੜੇ ਇੰਨੇ ਮੌਤ ਦੇ ਘਾਟ ਤੋਂ ਗਏ ਆ, ਜਿਹੜੇ ਇੰਨੇ ਲੋਕ ਮਰੇ ਆ, ਉਹ ਨਾ ਮਰਦੇ।
ਜਿਸ ਤਰੀਕੇ ਨਾਲ ਮਾਹੌਲ ਅੱਜ ਸ਼ਹਿਰ ਦਾ, ਕੀ ਦੇਖਦੇ ਹੋ?
ਮਾਹੌਲ ਜੀ ਲੋਕਾਂ ਦੇ ਮਨਾਂ 'ਚ ਰੋਸ ਆ, ਲੋਕੀ ਅੰਦਰੋਂ ਅੰਦਰੀ ਭਰੇ ਪੀਤੇ ਬੈਠੇ ਆ, ਲੋਕ ਤਰਾਸ ਤਰਾਸ ਕਰ ਉੱਠੇ ਆ, ਲੋਕਾਂ ਦਾ ਇੱਥੇ ਰਹਿਣਾ ਔਖਾ ਹੋਇਆ ਪਿਆ ਆ। ਤੁਸੀਂ ਕਾਰੋਬਾਰਾਂ ਦੀ ਗੱਲ ਕਰਦੇ, ਲੋਕਾਂ ਛੱਡ ਛੱਡ ਬਟਾਲਾ ਭੱਜ ਜਾਣਾ, ਪੰਜਾਬ ਛੱਡ ਕੇ ਭੱਜ ਜਾਣਾ।
ਜਿਸ ਤਰੀਕੇ ਨਾਲ ਮੰਨ ਲਓ ਜੇ ਪ੍ਰਸ਼ਾਸਨ ਆਪਣੇ ਆਪ ਨੂੰ ਠੀਕ ਕਹਿੰਦਾ, ਪਰ ਪ੍ਰਸ਼ਾਸਨ ਨੂੰ ਕੀ ਲੋੜ ਆ ਇਹ ਗੱਲ ਕਹਿਣ ਦੀ ਕਿ ਦੁਕਾਨਾਂ ਖੋਲੋ?
ਪ੍ਰਸ਼ਾਸਨ ਠੀਕ ਤੇ ਤੁਹਾਡੇ ਸਾਹਮਣੇ ਹੈ, ਕੋਈ ਦਿਨ ਐਸਾ ਨਹੀਂ ਜਾਂਦਾ ਜਿੱਦਣ ਕੋਈ ਫਰੌਤੀਆਂ, ਕੋਈ ਗੋਲੀਆਂ, ਕੋਈ ਇੱਥੇ ਹੱਤਿਆਵਾਂ ਨਹੀਂ ਹੁੰਦੀਆਂ। ਕਿਹੜਾ ਦਿਨ ਖਾਲੀ ਜਾਂਦਾ? ਤੁਸੀਂ ਮੀਡੀਆ ਵਾਲੇ ਮੇਰੇ ਤੋਂ ਜ਼ਿਆਦਾ ਜਾਣਦੇ, ਪਿਛਲੇ ਸਾਲ ਦੀਆਂ ਕੱਢ ਲਓ ਵਾਰਦਾਤਾਂ ਜ਼ਿਲ੍ਹੇ ਦੀਆਂ, ਕੋਈ ਉੱਥੇ ਦਾਲਮ ਬੰਦਾ ਕੈਮਿਸਟ ਵਾਲਿਆਂ ਤੇ ਗੋਲੀ ਚੱਲੀ, ਫਿਰ ਫਤਿਹਗੜ੍ਹ ਚੂੜੀਆਂ ਗੋਲੀ ਚੱਲੀ, ਫਿਰ ਕਰਿਆਨੇ ਵਾਲਾ ਇੱਕ ਡੇਰੇ ਬਾਬਾ ਨਾਨਕ ਰਵੀ ਕਰਿਆਨੇ ਵਾਲਾ ਮਾਰਤਾ ਗਿਆ, ਹੁਣ ਆਹ ਇੱਕ ਬੇਕਸੂਰ ਮਾਰਤਾ ਗਿਆ, ਫਿਰ ਫਤਿਹਗੜ੍ਹ ਚੂੜੀ ਇੱਥੇ ਹਰਗੋਬਿੰਦਪੁਰ ਲਾਗੇ ਗੋਲੀ ਚੱਲੀ। ਇਹ ਇੱਕ ਦਿਨ ਦਾ ਨਹੀਂ, ਰੋਜ਼ ਦਾ ਹੀ ਕੰਮ ਹੈ। ਇੱਥੇ ਬਟਾਲੇ ਆਪਣੇ, ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਜਿਹੜੇ ਆਪਣੇ ਗੋਲਡਸਮਿਥ ਦਾ ਕੰਮ ਕਰਦੇ ਸੀ, ਉਹਨਾਂ ਤੇ ਇੱਕ ਵਾਰੀ ਨਹੀਂ ਦੋ ਵਾਰੀ ਗੋਲੀ ਚੱਲੀ। ਫਿਰ ਇੱਕ ਇੱਥੇ ਚੱਕਰੀ ਬਾਜ਼ਾਰ ਦੇ ਅੰਦਰ ਹੀ ਇੱਕ ਕਾਰੋਬਾਰੀ ਸੀਗੇ, ਉਹਨਾਂ ਦੇ ਘਰ ਦੇ ਬਾਹਰ ਗੇਟ ਤੇ ਗੋਲੀਆਂ ਚੱਲੀਆਂ, ਸ਼ਿਵਾਲਿਕ ਫਾਊਂਡਰੀ ਦੇ ਗੇਟ ਤੇ ਗੋਲੀ, ਕਿੱਥੇ ਨਹੀਂ ਚੱਲੇ।
ਇਹ ਪੰਜਾਬ ਪੁਲਿਸ ਦੀ ਗੱਲ ਕਰੀਏ, ਪੰਜਾਬ ਪੁਲਿਸ ਲਗਾਤਾਰ ਇਹ ਗੈਂਗਸਟਰਾਂ ਦੇ ਜਿਹੜੇ ਫਾਇਰਿੰਗ ਕੀਤੀ ਜਾਂਦੀ ਹੈ, ਜ਼ਖਮੀ ਕੀਤੇ ਜਾਂਦੇ ਆ,
ਇਹ
ਐਨਕਾਊਂਟਰ ਹੋ ਰਿਹਾ ਨਾਲ ਨਾਲ ਉਹਨਾਂ ਦਾ।
ਐਨਕਾਊਂਟਰ ਹੋ ਰਹੇ, ਉਹਨੂੰ ਕਿਸ ਤਰ੍ਹਾਂ ਦੇਖਦੇ? ਜਿਹੜੇ ਗੈਂਗਸਟਰ ਇਹ ਕੌਣ ਨੇ, ਗੈਂਗਸਟਰ ਕਿੱਥੋਂ ਦੇ ਨੇ?
ਪਰ ਇਹ ਜਿਹੜਾ ਪਨੀਰੀ ਹੈ ਜੀ ਬਹੁਤ ਹੀ ਫੈਲ ਚੁੱਕੀ ਆ, ਇਹ ਨਸ਼ਾ ਤਸਕਰਾਂ ਦਾ, ਗੈਂਗਸਟਰਾਂ ਦਾ ਤੇ BKI ਦਾ।
ਕਦੋਂ ਤੱਕ ਪ੍ਰਦਰਸ਼ਨ ਜਾਰੀ ਰਹੇਗਾ?
ਇਹਨਾਂ ਦਾ ਸਾਰਿਆਂ ਦੇ ਮਿਲੀ ਭੁਗਤ ਇੱਕੋ ਹੀ ਲਾਈਨ ਆਫ ਐਕਸ਼ਨ ਹੈ ਇਹਨਾਂ ਦਾ, ਜੋ ਖਾਲਿਸਤਾਨੀ ਇੰਟਰਨੈਸ਼ਨਲ ਨੇ, ਜੋ ਗੈਂਗਸਟਰ ਨੇ, ਜੋ ਸਾਰਿਆਂ ਦਾ ਇੱਕੋ ਹੀ ਲਾਈਨ ਆਫ ਐਕਸ਼ਨ ਹੈ।
ਚਲੋ ਜੀ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਜੋ ਪਿਛਲੇ ਬੀਤੀ ਦਿਨੇ ਸ਼ੁੱਕਰਵਾਰ ਕਰਵਾ ਚੌਥ ਦੇ ਪਵਿੱਤਰ ਤਿਉਹਾਰੇ ਦੇ
ਜਿਹੜਾ ਇੱਥੇ ਕਤਲੋ ਗਾਰਤ ਹੋਈ ਆ, ਅੰਨੇਵਾਹ ਗੋਲੀਆਂ ਚੱਲੀਆਂ, ਅੱਜ ਤੱਕ ਨਹੀਂ ਸਰਕਾਰ, ਕਿਸੇ ਸਰਕਾਰਾਂ 'ਚ ਇਦਾਂ ਦੀ ਦਹਿਸ਼ਤਗਰਦੀ ਨਹੀਂ ਸੀ। ਇਹ ਗੋਲੀਆਂ ਚੱਲਣ ਨਾਲ ਜੋ ਬਟਾਲੇ ਦਾ ਮਾਹੌਲ ਖਰਾਬ ਹੋਇਆ, ਉਹ ਬਹੁਤ ਮੰਦਭਾਗਾ। ਉੱਤੋਂ ਸਾਡੇ ਸ਼ਹਿਰ ਦੇ ਐਮਐਲਏ ਪਰਿਵਾਰ ਨਾਲ ਖੜਨ ਦੀ ਬਜਾਏ ਪੋਸਟਾਂ ਪਾ ਰਹੇ, ਬੰਦ ਨਹੀਂ ਹੋਣਾ ਚਾਹੀਦਾ, ਫਲਾਣ ਨਹੀਂ ਹੋਣਾ ਚਾਹੀਦਾ। ਸਾਨੂੰ ਤੇ ਸ਼ਰਮ ਆਉਂਦੀ ਆ ਦੱਸਦੇ ਕਿ ਥਾਣਿਆਂ ਦੇ ਬਾਹਰ ਰਾਤੀ ਪੁਲਿਸ ਨਾਕੇ ਲਾ ਕੇ ਆਮ ਲੋਕਾਂ ਦਾ ਉੱਥੋਂ ਲੰਘਣਾ ਮੁਹਾਲ ਕਰ ਦਿੰਦੀ ਆ। ਇੱਥੇ ਆਪਣੀ ਲੁਕਾਉਣ ਵਾਸਤੇ ਕਿ ਬੰਦ ਨਹੀਂ ਹੋਣਾ ਚਾਹੀਦਾ, ਬੰਦ ਹੀ ਕਰਨ ਨਹੀਂ ਦਾਂਗੇ। ਉਹਨਾਂ ਨੇ ਪੂਰਾ ਆਪਣਾ ਅਮਲੇ ਜਾਮਾ ਲਾਇਆ ਵਾ ਕਿ ਇੱਥੇ ਬੰਦ ਸਕਸੈਸਫੁਲ ਨਾ ਹੋਵੇ, ਪਰ ਸ਼ਹਿਰ ਦਾ ਹਰ ਆਮ ਬੰਦਾ ਜਿਹੜਾ ਉਸ ਹੱਤਿਆ ਦਾ ਵਿਰੋਧ ਕਰਦਾ, ਜਿਹੜੀ ਇਸ ਗੋਲੀਬਾਰੀ ਘਟਨਾ ਦਾ ਵਿਰੋਧ ਕਰਦਾ, ਸਾਰੇ ਅੱਜ ਸੜਕਾਂ ਤੇ ਨੇ ਅਤੇ ਸ਼ਹਿਰ ਨੂੰ ਬੰਦ ਰੱਖਣ 'ਚ ਆਪਣਾ ਸਹਿਯੋਗ ਪਾ ਰਹੇ ਨੇ।
ਜੀ ਬਿਲਕੁਲ, ਇਹ ਤੁਹਾਨੂੰ ਲੱਗਦਾ ਜੀ ਸਿਆਸਤ ਹੋ ਰਹੀ ਹੈ ਕਤਲਕਾਂਡ ਤੇ?
ਇਹ ਜਿਹੜੇ ਲੋਕ ਅੱਜ ਇਕੱਠੇ ਹੋਏ ਸਾਰੇ, ਇਹ ਸ਼ਹਿਰ 'ਚ ਅਮਨ ਕਾਨੂੰਨ ਦੀ ਵਿਵਸਥਾ ਚਾਹੁੰਦੇ ਆ, ਸ਼ਹਿਰ 'ਚ ਕਾਰੋਬਾਰ ਚੰਗੀ ਤਰ੍ਹਾਂ ਚੱਲੇ ਇਹ ਚਾਹੁੰਦੇ ਆ। ਪਰ ਇੱਕ ਸਭ ਤੋਂ ਮੰਦਭਾਗੀ ਗੱਲ ਆ, ਸ਼ਹਿਰ 'ਚ ਸ਼ਰੇਆਮ ਕਤਲੋਗਾਰਤ ਹੋ ਜਾਂਦੀ ਆ, ਸ਼ਰੇਆਮ ਗੋਲੀਆਂ ਚੱਲ ਜਾਂਦੀਆਂ, ਉਸ ਤੇ ਰੋਸ ਹੋਣਾ ਸੰਭਵ ਹੈ ਹਰ ਅਮਨ ਪਸੰਦ ਦਾ। ਪਰ ਇਹ ਪਹਿਲੀ ਵਾਰੀ ਵੇਖਿਆ ਕਿ ਸਰਕਾਰ ਨੂੰ ਅਮਨ ਦੀ ਵਿਵਸਥਾ ਨੂੰ ਕਾਇਮ ਰੱਖਣ ਦੇ ਫੇਲ ਆ ਤੇ ਉਹ ਉਲਟਾ ਕਹਿਣ ਡਿਆ ਕਿ ਇਹਨੂੰ ਬੰਦ ਨਹੀਂ ਹੋਣ ਦਿੱਤਾ ਜਾਏਗਾ। ਇਹ ਸ਼ਹਿਰ 'ਚ ਜੋ ਕਲੈਸ਼ ਸਰਕਾਰ ਕਰਾ ਰਹੀ ਹੈ, ਬਹੁਤ ਮੰਦਭਾਗਾ, ਦੁਰਭਾਗਿਆਪੂਰਨ ਹੈ ਇਹ।
ਜੀ ਬਿਲਕੁਲ ਵੀਰੇ, ਤੁਸੀਂ ਕੀ ਕਹਿਣਾ ਚਾਹੁੰਦੇ ਇਸ ਬੰਦ ਨੂੰ ਲੈ ਕੇ ਜੋ ਇਸ ਵੇਲੇ ਸ਼ਹਿਰ ਦੇ ਵਿੱਚ ਨੌਜਵਾਨਾਂ ਦੇ ਅੰਦਰ ਤੁਸੀਂ ਕੈਸੀ ਲਹਿਰ ਦੇਖ ਰਹੇ ਹੋ?
ਬਹੁਤ ਹੀ ਮਾੜੀ ਲਹਿਰ ਹੈ ਜੀ। ਸਾਨੂੰ 3 ਦਿਨ ਹੋ ਗਏ ਰੋਜ਼ ਕਾਲਾਂ ਆ ਰਹੀਆਂ ਨੇ ਕਿ ਬਟਾਲੇ ਆਈਏ ਕਿ ਨਾ ਆਈਏ। ਬਟਾਲੇ ਕਰਵਾ ਚੌਥ ਦੇ ਤਿਉਹਾਰ, ਪਵਿੱਤਰ ਤਿਉਹਾਰ ਤੇ ਗੋਲੀ ਚੱਲ ਗਈ ਜੀ, ਲੋਕਾਂ ਦੇ ਮਨ 'ਚ ਡਰ ਆ। ਤੇ ਦੂਸਰੇ ਪਾਸੇ ਦੇਖਣ ਵਾਲੀ ਗੱਲ ਹੈ ਜੀ, ਉਸ ਪਰਿਵਾਰ ਦਾ ਇੱਕੋ ਇਕਲੌਤਾ ਪੁੱਤ ਸੀ 22 ਸਾਲਾਂ ਦਾ, ਜਿਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਹਦਾ ਕੀ ਕਸੂਰ ਸੀ? ਉਹ ਗੈਂਗਸਟਰ ਸੀ ਕਿਆ? ਉਹਨੂੰ ਫਿਰੌਤੀ ਆਈ ਸੀ? ਸਿਰਫ ਉਹ ਆਪਣੇ ਘਰੋਂ ਸ਼ੂਜ਼ ਲੈਣ ਗਿਆ, ਬੰਦਾ ਮਾਰ ਦਿੱਤਾ ਗਿਆ ਬੂਟਾਂ ਦੀ ਦੁਕਾਨ ਤੇ ਜਿਹੜੀ ਗੋਲੀਬਾਰੀ ਹੋਈ।
ਜੀ।
ਵਪਾਰੀ ਵਰਗ ਬਟਾਲੇ ਸ਼ਹਿਰ ਚ ਮਾਲ ਦੇਣਾ ਬੰਦ ਕਰ ਗਿਆ। ਲੁਧਿਆਣਾ, ਅੰਮ੍ਰਿਤਸਰ ਨੇ ਬਾਈਕਾਟ ਕਰਤਾ, ਪੈਸੇ ਦੋ ਤੇ ਮਾਲ ਲੈ ਜਾਓ। ਕਾਰਨ ਉਹਦਾ ਇਹ ਹੈ ਕਿ ਜੀ ਉਹ ਕਹਿੰਦੇ ਸਾਨੂੰ ਸਮਝ ਨਹੀਂ ਆ ਰਹੀ ਕਿ ਕਿਹੜੇ ਵੇਲੇ ਕਿਹੜੀ ਘਟਨਾ ਬਟਾਲੇ 'ਚ ਵਾਪਰ ਜਾਣੀ ਹੈ ਜੀ। ਤੇ ਦੂਸਰੇ ਪਾਸੇ ਸਾਡੇ ਬਟਾਲੇ ਦੇ ਕੁਝ ਵੀਰ ਫੇਸਬੁੱਕਾਂ ਤੇ ਬਹਿ ਕੇ ਕਹਿ ਰਹੇ ਆ ਜੀ ਆਪਾਂ ਇਸ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਵਾਂਗੇ। ਤੁਸੀਂ ਦੇਖ ਸਕਦੇ ਹੋ, ਇਹਦੇ 'ਚ ਕੋਈ ਰਾਜਨੀਤਿਕ ਪਾਰਟੀਆਂ ਨਹੀਂ ਹੈ। ਸ਼ਹਿਰ ਦੇ ਲੋਕ ਆਪ ਸਵੇਰੇ 9:30 ਵਜੇ, 10 ਵਜੇ ਉੱਠ ਕੇ ਆਏ ਨੇ ਕਿ ਇਸ ਨੂੰ ਸਫਲ ਬਣਾਈਏ ਕਿ ਗਾਂਹ ਤੋਂ ਇਹ ਚੀਜ਼ ਨਾ ਹੋ ਸਕੇ।
ਜੀ ਬਿਲਕੁਲ, ਅਸੀਂ ਲਗਾਤਾਰ ਬਟਾਲੇ ਦੇ ਹਰੇਕ ਪੱਖ ਨੂੰ, ਜੇਕਰ ਸੁਰੱਖਿਆ ਦੀ ਗੱਲ ਹੋਵੇ, ਅਸੀਂ ਉਹਦੇ ਲਿਹਾਜ਼ ਨਾਲ ਵੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਅਸੀਂ ਉਹ ਰਿਪੋਰਟ ਜਿਹੜੀ ਨਸ਼ਰ ਕੀਤੀ ਸੀ। ਪਰ ਜੇ ਕਿਤੇ ਬਟਾਲਾ ਦੇ ਇਹੀ ਲੋਕ ਆ ਜਿਹੜੇ ਅੱਜ ਇਕੱਠੇ ਹੋਏ ਨੇ, ਇਹ ਉਸ ਦਿਨ ਜਾਗੇ ਹੁੰਦੇ, ਉਸ ਦਿਨ ਇਕੱਠੇ ਹੋ ਕੇ ਐਸਐਸਪੀ ਸਾਹਿਬ ਦੇ ਕੋਲ ਗਏ ਹੁੰਦੇ, ਉਸ ਦਿਨ ਐਸਐਸਪੀ ਸਾਹਿਬ ਨੂੰ ਪੁੱਛਦੇ ਵੀ ਇਹਨਾਂ ਨਾਕਿਆਂ ਨੂੰ ਖਾਲੀ ਕਿਉਂ ਰੱਖਿਆ ਗਿਆ, ਵਜ੍ਹਾ ਪੁੱਛਦੇ ਤਾਂ ਸ਼ਾਇਦ ਉਹਨਾਂ ਨਾਕਿਆਂ ਤੇ ਫੋਰਸ ਹੁੰਦੀ, ਉਹਨਾਂ ਨਾਕਿਆਂ ਦੇ ਉੱਤੇ ਜ਼ਬਰਦਸਤ ਚੈਕਿੰਗ ਹੁੰਦੀ, ਤਾਂ ਕੋਈ ਵੀ ਬੰਦਾ ਇਸ ਇਲਾਕੇ ਦੇ ਵਿੱਚ ਇਸ ਏਰੀਆ ਦੇ ਵਿੱਚ ਅਸਲਾ ਲੈ ਕੇ ਨਾ ਆਉਂਦਾ, ਕਿਉਂਕਿ ਜਦੋਂ ਨਾਕੇ ਤੇ ਰੋਕ ਕੇ ਉਹਨਾਂ ਨੂੰ ਚੈੱਕ ਕੀਤਾ ਜਾਂਦਾ, ਅਸਲਾ ਉੱਥੇ ਕਾਬੂ ਆ ਜਾਣਾ ਸੀ। ਔਰ ਇਹ ਜਦੋਂ ਐਂਟਰੀ ਪੁਆਇੰਟ ਜਿੰਨੇ ਨੇ, ਉਹਨਾਂ ਐਂਟਰੀ ਪੁਆਇੰਟਾਂ ਦੇ ਕਰਕੇ, ਕੁਤਾਹੀ ਕਰਕੇ, ਗਲਤੀਆਂ ਕਰਕੇ ਅੱਜ ਜੋ ਨਤੀਜੇ ਭੁਗਤਣੇ ਪੈ ਰਹੇ ਨੇ, ਉਹ ਸ਼ਹਿਰ ਦੀ ਚੁੱਪ ਦੇ ਕਰਕੇ ਹੀ ਭੁਗਤਣੇ ਪੈ ਰਹੇ ਨੇ। ਅੱਜ ਜੋ ਇਕੱਠੇ ਹੋਏ ਆ ਅਸੀਂ, ਇਕੱਠੇ ਉਦਣ ਹੁੰਦੇ, ਐਸਐਸਪੀ ਸਾਹਿਬ ਕੋਲ ਜਾਂਦੇ, ਸਾਰੇ ਸ਼ਹਿਰ ਦੇ ਨੁਮਾਇੰਦੇ, ਭੀੜ ਭੜੱਕਾ ਨਾ ਜਾਂਦਾ। ਜੀ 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 ਔਰ ਮੈਂ ਮਹਾਜਨ ਸਭਾ ਜੀ ਤੁਹਾਡੇ ਨਾਲ ਵੀ ਗੱਲ ਕਰਨੀ ਚਾਹਨਾ ਕਿ ਮਹਾਜਨ ਸਭਾ ਦੇ ਤੁਸੀਂ ਪ੍ਰਧਾਨ ਹੋ ਔਰ ਤੁਹਾਡੇ ਖਾਸ ਕਰਕੇ ਵਪਾਰੀ ਵਰਗ ਬਹੁਤ ਵੱਡਾ ਮਹਾਜਨ ਪਰਿਵਾਰਾਂ ਦੇ ਵਿੱਚ, ਤੇ ਉਹਨਾਂ ਦੇ ਅੰਦਰ ਇਹ ਦਹਿਸ਼ਤ ਤੇ ਡਰ, ਇਹ ਖੌਫ, ਇਹ ਗੋਲੀਆਂ, ਧਮਕੀਆਂ, ਫਿਰੌਤੀਆਂ, ਇਹਨਾਂ ਨੂੰ ਲੈ ਕੇ ਗੱਲਾਂ ਤਾਂ ਬਹੁਤ ਆਉਂਦੀਆਂ ਨੇ। ਤੇ ਕਿੰਨੇ ਕੁ ਲੋਕਾਂ ਨੂੰ ਇਹ ਜਿਹੜੀਆਂ ਫਿਰੌਤੀਆਂ ਵਾਸਤੇ ਕਾਲਾਂ ਆ ਚੁੱਕੀਆਂ, ਕਿੰਨੇ ਕੁ ਦੇ ਚੁੱਕੇ ਨੇ ਤੇ ਕਿੰਨੇ ਕੁ ਜਿਹੜੇ ਨੇ ਜਿਨ੍ਹਾਂ ਨੂੰ ਪਤਾ ਵੀ ਜੇ ਨਾ ਦਿੱਤੀ ਤੇ ਸਿੱਧੀ ਠਾਹ ਕਰਕੇ ਗੋਲੀ ਵੱਜਣੀ?
ਗੱਲ ਇਹ ਹੈ ਜੀ, ਜਿਹੜਾ ਇਹ ਕੰਮ ਹੋ ਰਿਹਾ ਬਹੁਤ ਹੀ ਖਤਰਨਾਕ ਹੈ। ਪੰਜਾਬ ਸਰਕਾਰ ਵਾਸਤੇ ਇਹ ਲਾਹਨਤ ਦੀ ਗੱਲ ਹੈ। ਐਡੀ ਵੱਡੀ ਲਾਹਨਤ ਕਦੀ ਹੋ ਨਹੀਂ ਸਕਦੀ। ਇਹ ਤੇ ਕਰਵਾ ਚੌਥ ਤਿਉਹਾਰ ਗਿਆ, ਅੱਗੋਂ ਦੀਵਾਲੀ ਆ ਰਹੀ ਹੈ। ਲੋਕਾਂ ਦੇ ਘਰੋਂ ਨਿਕਲਣਾ ਮੁਸ਼ਕਲ ਹੋ ਗਿਆ। ਪੁਲਿਸ ਪ੍ਰਸ਼ਾਸਨ ਨੇ ਕੋਈ ਵੀ ਸਵਾਰ ਦਾ ਕੰਮ ਨਹੀਂ ਕੀਤਾ। ਮੈਂ ਕਹਾਂਗਾ ਨਾਕਿਆਂ ਤੇ ਲਾਇਸੈਂਸ ਚੈੱਕ ਕਰਦੇ ਆ, ਉਹ ਡਿੱਕੀਆਂ ਫੋਲਦੇ ਆ। ਇਹ ਨਹੀਂ ਮੇਰੇ ਕਿਸੇ ਹਥਿਆਰ ਕਿਤੋਂ ਹੈ ਨਹੀਂ ਆ। ਜੇ ਚੰਗੀ ਤਰ੍ਹਾਂ ਨਾਕਿਆਂ ਤੇ ਚੈੱਕਬੰਦੀ ਹੁੰਦੀ, ਚੈੱਕ ਹੁੰਦੇ ਚੰਗੀ ਤਰ੍ਹਾਂ, ਹਾਂਜੀ, ਇਹ ਵਾਰਦਾਤ ਨਹੀਂ ਸੀ ਹੋਣੀ।
ਮਹਾਜਨ ਸਾਹਿਬ,
ਉੱਥੇ ਹਥਿਆਰ ਫੜੇ ਜਾਣੇ ਸੀ ਉੱਥੇ।
ਅੱਜ ਅਸੀਂ ਇਕੱਠੇ ਹੋਏ ਆ। ਅੱਜ ਅਸੀਂ ਬਾਜ਼ਾਰ ਬੰਦ ਹੈ, ਅੱਜ ਦਾ ਬਾਜ਼ਾਰ ਬੰਦ ਹੈ, ਜਿਹੜਾ ਬਟਾਲਾ ਬੰਦ ਹੈ, ਇਹਦੇ ਨਾਲ ਤੁਸੀਂ ਸਹਿਮਤ?
ਅਸੀਂ ਕੰਨਾ ਮਹਾਜਨ ਜਿਹੜਾ ਨਜਾਇਜ਼ ਮਾਰਿਆ ਗਿਆ, ਉਹਦਾ ਇੱਕ ਸਾਲ ਪਹਿਲਾਂ ਪਿਤਾ ਵੀ ਮਰ ਗਿਆ, ਵਿਚਾਰ ਡੈਥ ਹੋ ਗਈ, ਉਹਦੀ ਮਾਂ ਇਕੱਲੀ ਘਰ ਚ ਰਹਿ ਗਈ ਹੈ। ਉਹਨੂੰ ਇਨਸਾਫ ਦਿਵਾਉਣ ਵਾਸਤੇ ਉਹਦੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰੀ ਕਰਨ ਕਰਦੇ ਹਾਂ ਅਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਆਈ ਉਹਦੇ ਦੋਸ਼ੀਆਂ ਦੀ ਜਲਦ ਤੋਂ ਜਲਦ ਗ੍ਰਿਫਤਾਰੀ ਦੀ ਮੰਗ ਕਰਦੇ ਆ।
ਜੀ ਬਿਲਕੁਲ, ਇਸ ਵੇਲੇ ਕੰਨਾ ਮਹਾਜਨ ਦਾ ਜਿਹੜਾ ਪਰਿਵਾਰ ਹੈ, ਉਸ ਪਰਿਵਾਰ ਦੇ ਲਈ ਇਹ ਜਿਹੜੀ ਵੱਡੀ ਮੰਗ ਰੱਖੀ ਜਾ ਰਹੀ ਹੈ, ਸਖਤ ਤੋਂ ਸਖਤ ਸਜ਼ਾ ਜਿਹੜੀ ਆਪਣੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਹੈ ਉਹ ਦਿੱਤੀ ਜਾਵੇ। ਬੇਸ਼ੱਕ ਉਹ ਬੱਚਾ ਵਾਪਸ ਤੇ ਨਹੀਂ ਆ ਸਕਦਾ, ਪਰ ਇਹ ਜਿਹੜੇ ਸਾਡੇ ਬਟਾਲਾ ਵਾਸੀ ਨੇ ਇੱਕ ਜੁੱਟ, ਇੱਕ ਮੁੱਠ, ਇੱਕ ਸੁਰ ਦੇ ਵਿੱਚ ਆਵਾਜ਼ ਬੁਲੰਦ ਕਰ ਰਹੇ ਨੇ। ਹੁਣ ਉਸ ਮੁਹਿੰਮ ਦੇ ਖਿਲਾਫ ਇੱਕਦਮ ਲਾਮਬੰਦ ਹੋ ਚੁੱਕੇ ਨੇ, ਘਰਾਂ ਚੋਂ ਬਾਹਰ ਨਿਕਲ ਚੁੱਕੇ ਨੇ, ਜਾਗਰੂਕ ਕਹੀਏ ਤਾਂ ਹੋ ਚੁੱਕੇ ਨੇ ਔਰ ਇਸ ਵੇਲੇ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਜਿਹੜੀ ਹੈ ਉਹ ਹੋ ਚੁੱਕੀ ਹੈ। ਸਾਡੇ ਨਾਲ ਮੇਅਰ ਸਾਹਿਬ ਨੇ, ਸੋ ਲਾਈਵ ਤਸਵੀਰਾਂ ਤੁਸੀਂ ਇਸ ਵੇਲੇ ਮੇਅਰ ਸਾਹਿਬ
ਭਾਈ ਸਾਹਿਬ, ਪਲੀਜ਼ ਆ ਜਾਓ ਇੱਥੇ। ਭਾਈ ਸਾਹਿਬ, ਆਓ ਚੱਲੀਏ, ਆ ਜਾਓ।
ਜੀ, ਸਾਡੇ ਨਾਲ ਸਿਟੀ ਪ੍ਰਧਾਨ ਸੰਜੀਵ ਸ਼ਰਮਾ ਜੀ। ਸੰਜੀਵ ਸ਼ਰਮਾ ਜੀ, ਅੱਜ ਦਾ ਇਹ ਜਿਹੜਾ ਪ੍ਰੋਟੈਸਟ ਹੈ, ਇਹਦੇ ਬਾਰੇ ਸੰਖੇਪ ਚ, ਲਾਈਵ ਚੱਲ ਰਹੀ ਹੈ ਜਾਣਕਾਰੀ।
ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਇਹ ਪ੍ਰੋਟੈਸਟ ਸਿਰਫ ਤੇ ਸਿਰਫ ਬਟਾਲੇ ਵਾਸੀਆਂ ਦੇ ਹੱਕ ਵਿੱਚ ਪ੍ਰੋਟੈਸਟ ਹੈ। ਔਰ ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਇਹ ਅਸੀਂ ਪੰਜਾਬ ਸਰਕਾਰ ਦੇ ਪੁਲਿਸ ਦੇ ਖਿਲਾਫ ਪ੍ਰੋਟੈਸਟ ਹੈ ਵੀ ਜਿਹੜੀ ਲਾਅ ਐਂਡ ਆਰਡਰ ਦੀ ਜਿਹੜੀ ਹਾਲਾਤ ਹੈ ਬਟਾਲੇ ਸ਼ਹਿਰ ਦੇ ਵਿੱਚ, ਉਹਦੇ ਖਿਲਾਫ ਅਸੀਂ ਸਾਰੇ ਜਣੇ ਸ਼ਹਿਰ ਵਾਸੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਖੜੇ ਆ। ਸਾਰੀ ਪਾਰਟੀਆਂ ਦੇ ਲੋਕ, ਚਾਹੇ ਉਹ ਬੀਜੇਪੀ ਨਾਲ ਸੰਬੰਧਿਤ ਨੇ, ਚਾਹੇ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਹੈ, ਚਾਹੇ ਉਹ ਸ਼ਿਵ ਸੈਨਾ ਨਾਲ ਸੰਬੰਧਿਤ ਹੈ, ਚਾਹੇ ਉਹ ਕਾਂਗਰਸ ਪਾਰਟੀ ਦੇ ਸਾਰੇ ਬੰਦੇ, ਕੌਂਸਲਰ
ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅੱਜ ਸ਼ਹਿਰ ਵਾਸੀ ਇਕੱਠੇ ਹੋਏ ਨੇ, ਕਹਿ ਦੋ ਸਿੱਧਾ।
ਸ਼ਹਿਰ ਵਾਸੀ ਇਕੱਠੇ ਹੋਏ ਨੇ ਔਰ ਅਸੀਂ ਸਾਰੇ ਜਾਣੇ ਸ਼ਾਂਤਮਈ ਢੰਗ ਦੇ ਨਾਲ ਹੱਥ ਜੋੜ ਕੇ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਗੱਲ ਦੀ ਬੇਨਤੀ ਕਰਾਂਗੇ ਵੀ ਅੱਜ ਦਾ ਦਿਨ ਰੋਸ ਵਜੋਂ ਸਾਰਾ ਸ਼ਹਿਰ ਬੰਦ ਕੀਤਾ ਜਾਵੇ, ਤਾਂ ਜੋ ਅਸੀਂ ਇੱਕ ਤੇ ਕਨਵ ਮਹਾਜਨ ਨੂੰ ਸ਼ਰਧਾਂਜਲੀ ਦੇ ਦਿੱਤੀ ਗਈ ਹੈ ਔਰ ਤਾਂ ਕਿ ਅਸੀਂ ਬਟਾਲੇ ਸ਼ਹਿਰ ਦੀ ਸ਼ਾਂਤੀ ਵਾਸਤੇ ਸਾਰੇ ਜਣੇ ਇਕੱਠੇ ਹੋ ਕੇ ਅਸੀਂ ਪ੍ਰਸ਼ਾਸਨ ਦੇ ਖਿਲਾਫ ਮੁਰਦਾਬਾਦ ਕਰਦੇ।
ਐਸਐਸਪੀ ਬਟਾਲਾ ਦੇ ਲਈ ਖਾਸ ਸੁਨੇਹਾ ਕੋਈ?
ਐਸਐਸਪੀ ਸਾਹਿਬ ਨੂੰ ਤਾਂ ਪਤਾ ਹੀ ਹੈ। ਮੈਂ ਸਮਝਦਾ ਵੀ ਹੁਣ ਇੱਥੇ ਆਈਪੀਐਸ ਦੀ ਲੋੜ ਨਹੀਂ, ਇੱਕ ਪੀਪੀਐਸ ਦੇ ਐਸਐਸਪੀ ਦੀ ਲੋੜ ਹੈ, ਜਿਹਨੂੰ ਗਰਾਊਂਡ ਲੈਵਲ ਤੋਂ ਲੈ ਕੇ ਪਤਾ ਹੁੰਦਾ ਸੀ ਵੀ ਕਿੱਥੇ ਕੀ ਕਰਨਾ ਸੀ। ਇਹ ਉਹੀ ਪੰਜਾਬ ਪੁਲਿਸ ਹੈ ਜਿਹਨੇ ਅੱਤਵਾਦ ਖਤਮ ਕੀਤਾ ਸੀ। ਇਹ ਉਹੀ ਪੰਜਾਬ ਪੁਲਿਸ ਹੈ ਜਿਹਨੇ ਪੂਰੀ ਸ਼ਾਂਤੀ ਪੰਜਾਬ ਦੇ ਵਿੱਚ ਬਹਾਲੀ ਕੀਤੀ ਸੀ। ਅੱਜ ਅਸੀਂ ਫਿਰ ਡਿਮਾਂਡ ਕਰਦੇ ਹਾਂ ਪੰਜਾਬ ਦੇ ਵਿੱਚ ਖੁਸ਼ਹਾਲੀ ਤੇ ਬਹਾਲੀ ਹੋਵੇ।
ਜੀ ਬਿਲਕੁਲ, ਜੀ ਬਿਲਕੁਲ। ਮੇਅਰ ਸਾਹਿਬ, ਤੁਸੀਂ ਜ਼ਰੂਰ, ਤੁਹਾਡੇ ਤੇ ਬਹੁਤ ਵੱਡੀ ਜ਼ਮੀਨ। ਹਾਂਜੀ, ਆਹ ਨਾਲ ਚੱਲਦੇ ਹੋਏ ਗੱਲ ਕਰੀ ਜਾਂਦੇ ਆ। ਆਓ ਮੇਅਰ ਸਾਹਿਬ, ਇਸ ਮੁੱਦੇ ਤੇ
ਅੱਜ ਜਿਹੜੀ 2 ਦਿਨ ਪਹਿਲਾਂ ਇੱਥੇ ਅੰਨ੍ਹੇਵਾਹ ਫਾਇਰਿੰਗ ਹੋਈ ਹੈ, ਜਿੱਥੇ ਦੋ ਨੌਜਵਾਨ ਮਾਰੇ ਗਏ ਆ ਤੇ ਚਾਰ ਫੱਟੜ ਹੋ ਗਏ ਆ, ਉਹਨਾਂ ਦੇ ਰੋਸ ਦੇ ਵਜੋਂ ਸਰਕਾਰ ਨੇ ਸੁੱਤੀ ਦੀ ਨੀਂਦ ਜਗਾਉਣ ਵਾਸਤੇ ਅੱਜ ਸਾਰੇ ਸ਼ਹਿਰ ਨੇ ਤੇ ਸਾਰੀਆਂ ਹੀ ਪਾਰਟੀਆਂ ਨੇ ਇਕੱਠੇ ਹੋ ਕੇ ਬੰਦ ਦੀ ਕਾਲ ਦਿੱਤੀ ਹੈ, ਤਾਂ ਕਿ ਇਹ ਜਿਹੜੀ ਕੁੰਭਕਰਨ ਦੀ ਨੀਂਦ ਸੁੱਤੇ ਆ, ਇਹਨਾਂ ਨੂੰ ਜਗਾਇਆ ਜਾ ਸਕੇ। ਪ੍ਰਸ਼ਾਸਨ ਦਾ ਬਹੁਤ ਮਾੜਾ ਹਾਲ ਆ ਤੇ ਬਿਲਕੁਲ ਹੀ ਇਹਨਾਂ ਦਾ ਫਰਜ਼ ਬਣਦਾ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ, ਜਿਹੜੀ ਕਿ ਬਿਲਕੁਲ ਹੀ ਨਾਕਾਮ ਆ। ਇਹ ਅੱਜ ਉਹਦੇ ਲਈ ਰੋਸ ਮੁਜ਼ਾਹਰਾ ਸਾਰੇ ਸ਼ਹਿਰ 'ਚ ਕੀਤਾ ਜਾ ਰਿਹਾ।
ਐਮਐਲਏ ਅਮਨ ਸ਼ੇਰ ਸਿੰਘ sherrykalsi ਉਹਨਾਂ ਨੇ ਕੱਲ ਅਪੀਲ ਕੀਤੀ ਹੈ ਕਿ ਜਿਹੜੇ ਦੋਸ਼ੀ ਨੇ ਬਖਸ਼ੇ ਨਹੀਂ ਜਾਣਗੇ, ਫੜੇ ਜਾਣਗੇ, ਜਲਦੀ ਸਲਾਖਾਂ ਦੇ ਪਿੱਛੇ ਹੋਣਗੇ। ਪੁਲਿਸ ਨੂੰ ਉਹਨਾਂ ਦਾ ਕੰਮ ਕਰਨ ਦਿਓ, ਖਾਮਖਾ ਬਾਜ਼ਾਰ ਬੰਦ ਕਰਕੇ ਤੁਸੀਂ ਪੈਨਿਕ ਕ੍ਰੀਏਟ ਨਾ ਕਰੋ। ਔਰ ਇਹਦੇ ਨਾਲ ਪੁਲਿਸ ਦੀ ਕਾਰਵਾਈ ਦੇ ਵਿੱਚ ਹੁਣ ਫੋਰਸ ਸਾਰੀ ਇੱਧਰ ਲੱਗ ਗਈ ਹੈ, ਤਾਂ ਫਿਰ ਦੋਸ਼ੀਆਂ ਨੂੰ ਕਿੱਦਾਂ ਫੜੇਗਾ?
ਉਹਨਾਂ ਦੇ ਇਹ ਵੀ ਗੱਲ ਕਹੀ ਆ ਕਿ ਲੋਕਾਂ ਨੂੰ ਦੀਵਾਲੀ ਮਨਾਉਣ ਦਿਓ। ਮੈਂ ਤੇ ਦੱਸਾਂ, ਜਿੱਥੇ ਬਟਾਲੇ ਸ਼ਹਿਰ 'ਚ ਕਤਲ ਹੋਣ ਡੇ ਆ, ਲੁੱਟਾਂ ਖੋਹਾਂ ਹੋਣ ਡੇ ਆ, ਫਿਰੌਤੀਆਂ ਮੰਗੀਆਂ ਜਾਣ ਡੀਆਂ, ਤਾਂ ਅਸੀਂ ਕਹਿੰਦੇ ਕਿ ਦੀਵਾਲੀ ਮਨਾ ਲਓ। ਬੜੀ ਵੱਡੀ ਗੱਲ, ਬੜੀ ਵੱਡੀ ਸੋਚ ਆ, ਉੱਚੀ ਸੋਚ ਇਹਨਾਂ ਦੀ ਕਿ ਇੱਥੇ ਬਟਾਲੇ ਸ਼ਹਿਰ ਵਿੱਚ ਲੋਕ ਰੋਂਦੇ ਹੋਣ ਤਾਂ ਅਸੀਂ ਕਹੀਏ ਦੀਵਾਲੀ ਮਨਾ ਲਓ।
ਜੀ।
ਮੈਂ ਇੱਕ ਗੱਲ ਕਹਿੰਦਾ, ਬਟਾਲਾ ਦੀ ਜਨਤਾ ਦਾ ਧੰਨਵਾਦ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਪੂਰਨ ਤੌਰ ਦੇ ਉੱਪਰ ਬੰਦ ਆ। ਸਰਕਾਰ ਦੀਆਂ ਕੋਝੀਆਂ ਹਰਕਤਾਂ ਦੇ ਬਾਵਜੂਦ ਵੀ ਲੋਕਾਂ ਨੇ ਸਾਡਾ ਸਾਥ ਦਿੱਤਾ। ਪੁਲਿਸ ਦੀ ਧੱਕੇਸ਼ਾਹੀ ਦੇ ਖਿਲਾਫ ਵੀ ਲੋਕਾਂ ਨੇ ਸਾਡਾ ਸਾਥ ਦਿੱਤਾ। ਸਾਡੇ ਕਈ ਆਗੂ ਜਿਹੜੇ ਆ,
ਜੀ ਜੀ ਬਿਲਕੁਲ ਬਿਲਕੁਲ। ਮੈਂ ਤੁਹਾਡੇ ਤੋਂ ਨਈਅਰ ਸਾਹਿਬ ਇਹ ਜਾਣਨਾ ਚਾਹੁੰਦਾ ਕਿ ਜਿਹੜੀ ਇਸ ਵੇਲੇ ਦੁਕਾਨਾਂ ਬੰਦ ਦੀ ਜ਼ਿਕਰ ਹੈ ਨਾ, ਵੈਸੇ ਬਟਾਲੇ ਦੇ ਵਿੱਚ 11 ਵਜੇ ਤੋਂ ਦੁਕਾਨਾਂ ਖੁੱਲਦੀਆਂ ਨੇ, ਅਜੇ ਤੇ ਸੁੱਖ ਨਾਲ 9 ਹੀ ਵੱਜੇ ਨੇ ਤੇ 9 9:30 ਦੇ ਵਿੱਚ ਅਸੀਂ ਦੇਖ ਰਹੇ ਦੁਕਾਨਾਂ ਤਾਂ ਬੰਦ ਹੀ ਹੋਣੀਆਂ ਨੇ।
ਮੈਂ ਕਹੀ ਸ਼ਹਿਰ ਲੋਕੀ 8 ਵਜੇ ਵੀ ਖੋਲਦੇ ਆ, ਇਹ ਨਹੀਂ ਕਿ 7 ਵਜੇ ਨਹੀਂ ਖੋਲਦੇ। ਜੇ 11 ਵਜੇ ਖੋਲਦੇ, 7 ਵਜੇ ਵੀ ਖੋਲਦੇ ਆ, ਇਹ ਗੱਲ ਨਹੀਂ ਕਹਿਣੀ।
ਰੋਸ ਕੀ ਹੈ?
ਰੋਸ ਕਿ ਬਟਾਲਾ ਸ਼ਹਿਰ ਜਿਹੜਾ ਬੇਵਸ ਹੋ ਗਿਆ, ਲਵਾਰਸ ਹੋ ਗਿਆ, ਉਹਦਾ ਕੋਈ ਵਾਰਸ ਨਹੀਂ। ਉਹਦੇ ਵਿਰੋਧ ਵਿੱਚ ਜਿਹੜੇ ਕਤਲ ਹੋਏ ਆ ਸ਼ਰੇਆਮ ਦਿਨ ਦਿਹਾੜੇ, ਕਰਵਾ ਚੌਥ ਦਿਨ ਜਨਾਨੀਆਂ ਬੀਬੀਆਂ ਰੰਡੀਆਂ ਕਰ ਦਿੱਤੀਆਂ ਇਹਨਾਂ ਨੇ, ਮਾਵਾਂ ਦੇ ਪੁੱਤ ਮਾਰ ਦਿੱਤੇ। ਉਹਦੇ ਸੰਬੰਧ ਵਿੱਚ ਆਪਾਂ ਜਿਹੜਾ ਅੱਜ ਬਟਾਲਾ ਬੰਦ ਦੀ ਕਾਲ ਦਿੱਤੀ ਆ ਤੇ ਮੈਂ ਬਟਾਲਾ ਵਾਸੀਆਂ ਦਾ ਧੰਨਵਾਦ ਕਰਦਾ, ਸਾਰੇ ਬਟਾਲਾ ਕੁਝ ਬੰਦੇ ਛੱਡ ਚਲੋ, ਉਹਨਾਂ ਦਾ ਵੀ ਧੰਨਵਾਦ ਕਿ ਜਿਨ੍ਹਾਂ ਨੇ ਕਿਹਾ ਕਿ ਦੀਵਾਲੀ ਮਨਾ ਲਓ। ਠੀਕ ਆ ਜੀ, ਉਹਨਾਂ ਨੂੰ ਪਤਾ ਹੋਵੇ।
ਅੱਛਾ, ਇਹ ਕਾਲ ਕਿਹਨਾਂ ਵੱਲੋਂ ਹੈ? ਜੇ ਸਹੀ ਮਾਇਨੇ ਚ ਅੱਜ ਬੰਦ ਦਾ ਕ੍ਰੈਡਿਟ ਕੌਣ ਖੱਟ ਲੇਗਾ?
ਸਾਰੇ ਬਟਾਲਾ ਵਾਸੀਆਂ ਨੂੰ, ਬਟਾਲੇ ਜਨਤਾ, ਬਟਾਲੇ ਜਨਤਾ ਦੀ ਆਵਾਜ਼ ਆ ਸਾਰੀ ਜਿਹੜੀ ਬਟਾਲੇ ਜਨਤਾ ਦੀ। ਸਾਨੂੰ ਕੋਈ ਕ੍ਰੈਡਿਟ ਨਹੀਂ ਚਾਹੀਦਾ ਕੋਈ ਬੰਦੇ।
ਓਮ ਪ੍ਰਕਾਸ਼ ਜੀ, ਅੱਜ ਦੇ ਇਹ ਹਾਲਾਤ ਜਿਹੜੇ ਨੇ ਜੋ ਦੇਖ ਰਹੇ ਹੋ ਤੁਸੀਂ, ਤਾਂ ਇਹਨਾਂ ਹਾਲਾਤਾਂ ਦਾ ਤੁਹਾਡਾ ਨਜ਼ਰੀਆ ਕੀ?
ਜਿਹੜੇ ਵੀ ਅੱਜ ਹਾਲਾਤ ਨੇ, ਸਰਕਾਰ ਦੀ ਨਾਕਾਮੀ ਤੇ ਪੁਲਿਸ ਪ੍ਰਸ਼ਾਸਨ ਦੀ ਨਾਕਾਮੀ ਹੈ, ਕਿਉਂਕਿ ਜਿਨ੍ਹਾਂ ਦਾ ਘਰੋਂ ਜੀ ਚਲ ਜਾਂਦਾ ਵਾ, ਉਹਨਾਂ ਨੂੰ ਪਤਾ ਵਾ ਕਿ ਕੀ ਭਾਣਾ ਵਰਤਦਾ ਉਹਨਾਂ ਨਾਲ।
ਠੀਕ ਹੈ।
ਪਰ ਅਸੀਂ ਤੇ ਚੁੱਪ ਕਰਕੇ ਉੱਥੇ ਬਹਿ ਕੇ ਕਹਿ ਦਿੰਦੇ ਆ ਵੀ ਚਲੋ ਵੀ ਤੁਸੀਂ ਦੀਵਾਲੀ ਮਨਾ ਲਓ, ਆਪਣਾ ਤੁਸੀਂ ਜਿਹੜਾ ਤਿਉਹਾਰ ਆ ਮਨਾਓ ਪਹਿਲੋਂ। ਤੇ ਜਿਹੜਾ ਵਾ ਮੈਂ ਤੇ ਅਮਨ ਸਿੰਘ ਸ਼ੈਰੀ ਚਲੋ ਇੱਕ ਲੀਡਰ ਵਧੀਆ, ਪਰ ਉਹਦੇ ਸਲਾਹਕਾਰਾਂ ਤੇ ਮੈਨੂੰ ਮਤਲਬ ਬੜੀ ਹੈਗਾ ਵੀ ਉਹਨੂੰ ਸਲਾਹ ਕੀ ਦੇਣ ਦੇ ਨੇ ਵੀ ਤੂੰ ਬੰਦ ਨਾ ਕਰਵਾ ਸਕੋ, ਤੈਨੂੰ ਤੇ ਆਪ ਚਾਹੀਦਾ ਵੀ ਕਹਿਣਾ ਵੀ ਲੋਕਾਂ ਨੂੰ ਵੀ ਭਾਈ ਤੁਸੀਂ ਇਹਨਾਂ ਦਾ ਸਾਥ ਦਿਓ।
ਜੀ ਜੀ
ਤੇ ਤੁਸੀਂ
ਜ਼ਿੰਮੇਵਾਰ ਓਮ ਪ੍ਰਕਾਸ਼ ਜੀ ਤੁਸੀਂ ਕਿਹਨੂੰ ਮੰਨਦੇ ਹੋ? ਤੁਹਾਡਾ ਤਜਰਬਾ ਬਹੁਤ ਹੈ, ਸਿਆਸਤ ਤੌਰ ਦੇ ਉੱਤੇ ਵੀ ਤੁਸੀਂ ਬਹੁਤ ਮਹਾਰਤ ਹਾਸਲ ਰੱਖਦੇ ਹੋ, ਇਹ ਤਾਂ ਦੱਸੋ ਜ਼ਿੰਮੇਵਾਰ ਕੌਣ?
ਜ਼ਿੰਮੇਵਾਰ ਤੇ ਸਰਕਾਰ ਹੈ, ਉਹਦੀ ਨਾਕਾਮੀ ਹੈ, ਗੁੰਡਾ ਰਾਜ ਚੱਲ ਰਿਹਾ।
ਦੇਖੋ, ਸਰਕਾਰ ਤੇ ਐਸਐਸਪੀ ਫਰਕ ਹੁੰਦਾ, ਪੁਲਿਸ ਪ੍ਰਸ਼ਾਸਨ ਦੇ ਵਿੱਚ ਫਰਕ ਹੁੰਦਾ। ਸੋ ਪ੍ਰਸ਼ਾਸਨ ਹੈ ਜਿਹੜਾ ਉਹ ਕਿਤੇ ਨਾ ਕਿਤੇ ਹੁਣ ਪੁਲਿਸ ਹੈ ਜਿਹੜੀ, ਤੁਹਾਨੂੰ ਲੱਗਦਾ ਕਿ ਉਹ ਫੇਲ ਹੋ ਰਹੀ ਹੈ ਸੁਰੱਖਿਆ ਕਰਨ ਦੇ ਵਿੱਚ?
ਹਾਂਜੀ
ਜੀ ਪਿਛਲੇ ਦਿਨੀ ਅਸੀਂ ਨਾਕੇ ਵਿਖਾਏ ਨਾ, ਉਹਦੇ ਬਾਅਦ ਅਸਰ ਕੀ ਹੋਇਆ ਇਹਨਾਂ ਤੇ?
ਹਾਂਜੀ। ਨਹੀਂ, ਨਾਕੇ ਵਿਖਾਏ ਤੇ ਨਾਕੇ ਹੈ ਕਿੱਥੇ ਜੀ? ਨਾਕੇ ਅਸੀਂ ਤੇ ਕਦੇ ਵੇਖੇ ਨਹੀਂ। ਜੇ ਪੁਲਿਸ ਤਾਂ ਚਲੋ ਵੇਖੋ, ਪਤਾ ਗੱਲ ਕੀ ਹੈ, ਕਿਸੇ ਵੀ ਕ੍ਰਿਮੀਨਲ ਦੇ ਉੱਤੇ ਪੁਲਿਸ ਦੀ ਵਰਦੀ ਦੀ ਦਹਿਸ਼ਤ ਹੈਗੀ ਹੈ, ਬਹੁਤ ਜ਼ਿਆਦਾ ਵਾ। ਜੇ ਪੁਲਿਸ ਨਾਕੇ ਲਾਏ ਹੋਣ ਪਰ ਉਹਨਾਂ ਦੀ ਦਹਿਸ਼ਤ ਹੁੰਦੀ ਹੈ, ਜਦੋਂ ਨਾਕਾ ਹੀ ਕੋਈ ਨਹੀਂ, ਤੁਸੀਂ ਵੀ
ਅੱਜ ਬੰਦ ਕਿੰਨੇ ਤੋਂ ਕਿੰਨੇ ਵਜੇ ਤੱਕ?
ਬੰਦ ਅੱਜ ਹੈਗਾ ਵੀ ਜੀ ਆਪਾਂ ਸਾਡੀ ਤੇ ਕੋਸ਼ਿਸ਼ ਹੈ ਵੀ ਲੋਕੀ ਸ਼ਹਿਰ ਵਾਲੇ ਸਾਰਾ ਦਿਨ ਬੰਦ ਕਰਨ, ਬਾਕੀ ਤੇ ਚਲੋ ਬਾਅਦ 2 ਵਜੇ ਤੋਂ ਬਾਅਦ, 1-2 ਵਜੇ ਤੋਂ ਬਾਅਦ ਜੇ ਖੋਲ੍ਹ ਵੀ ਲੈਂਦੇ ਨੇ ਤੇ ਕੋਈ ਗੱਲ ਨਹੀਂ।
ਹਾਊਸ ਅਰੈਸਟ ਹੋਣ ਦੀ ਕੋਈ ਗੱਲਬਾਤ ਹੋਈ, ਕੋਈ ਕਾਲ ਆਈ ਕਿਸੇ ਦੀ ਕਿ ਓਮ ਪ੍ਰਕਾਸ਼ ਜੀ ਘਰ ਬੈਠੋ ਆਰਾਮ ਨਾਲ, ਕਿਹੜੇ ਪੰਗੇ 'ਚ ਪਏ ਹੋ?
ਮੇਰੇ ਘਰ ਸਵੇਰੇ ਸਪੈਸ਼ਲ ਬ੍ਰਾਂਚ ਤੋਂ ਬੰਦੇ ਗਏ ਸੀ ਤੇ ਮੈਂ ਉਸੇ ਵੇਲੇ ਚਲੋ ਆ ਗਿਆ ਸੀ। ਬਾਕੀ ਮਹਾਜਨ ਰਜੀਵ ਹੈ, ਉਹ ਕਹਿਣ ਡਿਆ ਵੀ ਮੈਨੂੰ ਹਾਊਸ ਅਰੈਸਟ ਕੀਤਾ ਦਾ ਵਾ। ਅੰਕਲ ਜੀ ਆਪਣੇ ਇਹਨਾਂ ਦੇ ਵੀ ਗਏ ਦੇ ਸੀ ਘਰ ਦੇ ਗਏ ਸੀ।
ਠੀਕ ਹੈ,
ਪਰ ਵੈਸੇ ਤੇ ਚਲੋ ਵੈਸੇ ਤੇ ਕਹਿੰਦੇ ਆ ਵੀ ਇਹ ਕੋਈ ਪੋਲੀਟੀਕਲ ਮਤਲਬ ਇਹ ਕੋਈ ਸ਼ੈਰੀ ਦੇ ਖਿਲਾਫ ਨਹੀਂ ਕਰ ਰਹੇ ਵੀ ਜਿਹੜਾ ਉਹ ਕਹਿਣ ਡਿਆ ਵੀ ਤੁਸੀਂ ਬੰਦ ਨਾ ਕਰੋ, ਜਾਂ ਤਾਂ ਸ਼ੈਰੀ ਦੇ ਖਿਲਾਫ ਬੰਦ ਕਰਨ ਦੀ ਕਾਲ ਦਿੱਤੀ ਹੈ।
ਠੀਕ ਹੈ, ਜੀ ਜੀ
ਅਸੀਂ ਤੇ ਆਪਣੇ ਰੋਸ ਵਜੋਂ ਦਿੱਤੀ ਹੈ ਵੀ ਜੋ ਹੋਇਆ ਵਾ ਬਹੁਤ ਮੰਦਭਾਗਾ ਤੇ ਇਹ ਨਹੀਂ ਹੋਣਾ ਚਾਹੀਦਾ। ਅਸੀਂ ਤਾਂ ਹੁਣ ਵੀ ਪ੍ਰਸ਼ਾਸਨ ਤੋਂ ਇਹੋ ਮੰਗ ਕਰ ਰਹੇ ਆ ਕਿ ਇਹੋ ਜਿਹੇ ਜਿਹੜੀਆਂ ਘਿਨਾਉਣੇ ਕੰਮ ਹੋਣ ਡੇ ਨੇ, ਇਹਨਾਂ ਨੂੰ ਨਕੇਲ ਪਾਈ ਜਾਵੇ।
ਜੀ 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 ਬਿਲਕੁਲ। ਮੈਂ ਕਹਾਂਗਾ ਚੇਤਨ ਜੀ, ਤੁਹਾਨੂੰ ਰਿਕੁਐਸਟ ਇਹ ਹੈ ਕਿ ਇਸ ਵੇਲੇ ਜਿਹੜੇ ਦਰਸ਼ਕ ਹੈ ਉਹਨਾਂ ਦੇ ਬਾਰ-ਬਾਰ ਕਮੈਂਟ ਆ ਰਹੇ ਕਿ ਜਿੱਥੇ ਜਿੱਥੇ ਅਸੀਂ ਨਾਲ ਲੀਡਰਾਂ ਨੂੰ ਦਿਖਾ ਰਹੇ ਹਾਂ, ਖਾਸ ਕਰਕੇ ਫੋਰਸ ਦਿਖਾਓ, ਇੱਥੇ ਤੈਨਾਤੀ ਕਿਹੋ ਜਿਹੀ ਹੈ, ਖਾਸ ਕਰਕੇ ਦੁਕਾਨਾਂ ਬੰਦ ਵਿਖਾਓ, ਸ਼ਟਰ ਵਿਖਾਓ ਕਿ ਵਾਕਿਆ ਹੀ ਦੁਕਾਨਾਂ ਬੰਦ ਹੈਗੀਆਂ ਜਾਂ ਨਹੀਂ ਹੈਗੀਆਂ। ਸੋ ਨਾਲ ਨਾਲ ਇੰਨਾ ਇੰਨਾ ਦਿਖਾ ਕੇ ਇੱਥੇ ਲਾਗੇ ਲਾਗੇ ਰਹੋ। ਸੋ ਅੰਕਿਤ ਜੀ, ਕਿਵੇਂ ਹੋ? ਤੁਹਾਡੇ ਘਰ ਵੀ ਕਹਿੰਦੇ ਨੇ ਕਿ ਅੱਜ ਰੋਕਿਆ ਗਿਆ ਤੁਹਾਨੂੰ?
ਨਹੀਂ, ਮੈਨੂੰ ਰੋਕਿਆ ਨਹੀਂ ਗਿਆ ਜੀ, ਕੋਈ ਰੋਕਿਆ ਨਹੀਂ ਗਿਆ। ਪ੍ਰਸ਼ਾਸਨ ਦਾ ਬੰਦੇ ਜ਼ਰੂਰ ਆਏ ਆ, ਉਹਨਾਂ ਵੱਲੋਂ ਇਹੋ ਚੀਜ਼ ਕਹੀ ਗਈ ਆ ਕਿ ਜੋ ਕੰਮ ਕਰਨਾ ਪੀਸਫੁਲੀ ਕਰੋ। ਤੇ ਅਸੀਂ ਆਮ ਦੁਕਾਨਦਾਰ ਲੋਕ ਆ, ਸਾਡਾ ਜਿਹੜਾ ਵੀ ਕੋਈ ਕੰਮ ਹੋਏਗਾ, ਪੀਸਫੁਲੀ ਹੋਏਗਾ। ਪੀਸਫੁਲੀ ਹੀ ਸਾਰੇ ਲੋਕਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਵੀ ਕਰਦੇ ਪਏ ਆ ਕਿ ਇੱਕ ਛੋਟੇ ਜਿਹੇ ਬੱਚੇ ਦੀ, ਇੱਕ ਬੰਦਾ ਦੁਕਾਨ ਤੋਂ ਤੁਰਦਾ, ਦੁਕਾਨ ਨੂੰ ਤਾਲਾ ਲਾ ਕੇ ਘਰ ਜਾਣ ਲੱਗਦਾ ਤੇ ਉਹ ਆਪਣੇ ਘਰ ਹੀ ਨਹੀਂ ਪਹੁੰਚਦਾ। ਕੱਲਾ ਕੱਲਾ ਪੁੱਤ ਹੋਵੇ ਤੇ ਰਸਤੇ ਵਿੱਚ ਹੀ ਮਾਰਿਆ ਜਾਵੇ। ਸਾਡਾ ਪੰਜਾਬ ਬਹੁਤ ਖੁਸ਼ਹਾਲ ਦੇਸ਼ ਸੀਗਾ, ਇੱਥੇ ਦੇ ਆਉਣ ਦੀ ਕਦੀ ਇਹ ਚੀਜ਼ਾਂ, ਕਦੀ ਨੌਬਤ, ਇਹ ਚੀਜ਼ਾਂ ਤੇ ਆਪਾਂ ਦੇਖੀਆਂ ਹੀ ਨਹੀਂ ਗੀਆਂ।
ਅੰਕਲ ਜੀ, ਇਹ ਡਰ, ਇਹ ਖੌਫ ਤੁਹਾਡੇ ਚਿਹਰੇ ਤੋਂ ਵੀ ਝਲਕ ਰਿਹਾ, ਤੁਹਾਡੀ ਆਵਾਜ਼ ਤੋਂ ਵੀ ਲੱਗ ਰਿਹਾ ਕਿ ਵਾਕਿਆ ਹੀ ਤੁਸੀਂ ਇਸ ਚੀਜ਼ ਨੂੰ ਲੈ ਕੇ ਮੰਨਦੇ ਪਏ ਹੋ ਕਿ ਪਤਾ ਨਹੀਂ ਹੈ ਇਹ ਯਮਰਾਜ ਕਿੱਥੇ ਤੇ ਕਦੋਂ ਤੇ ਕਿਹੜੇ ਰੂਪ 'ਚ ਟੱਕਰ ਜਾਂਦਾ।
ਇਹ ਇਹੋ ਜਿਹਾ ਘਿਨਾਉਣਾ ਚਿਹਰਾ ਜਿਹੜਾ ਇਸ ਵੇਲੇ ਸਮਾਜ ਵਿੱਚ ਜਿਹੜਾ ਸਾਹਮਣੇ ਆ ਰਿਹਾ, ਗੈਂਗਸਟਰਵਾਦ ਦਾ ਇੰਨਾ ਬੋਲਬਾਲਾ ਹੋ ਚੁੱਕਾ ਦਾ ਵਾ ਕਿ ਕੋਈ ਸਮਝ ਨਹੀਂ ਲੱਗਦੀ ਕਿ ਕਿਹੜੇ ਵੇਲੇ ਕਿਹੜੇ ਬੰਦੇ ਕੋਲ ਫਿਰੌਤੀ ਮੰਗੀ ਹੁੰਦੀ ਆ, ਕਿਹਨੂੰ ਜਾਨ ਦੀ ਧਮਕੀ ਆਈ ਹੁੰਦੀ ਆ। ਨਾ ਉਹ ਖੁੱਲ ਕੇ ਬੋਲ ਸਕਦਾ, ਨਾ ਕਿਸੇ ਨੂੰ ਦੱਸ ਸਕਦਾ।
ਬਿਲਕੁਲ, ਮੈਂ ਆਪਣੇ ਦਰਸ਼ਕਾਂ ਨੂੰ ਵੀ ਦੱਸ ਦਿਆਂ ਔਰ ਖਾਸ ਕਰਕੇ ਜਿੰਨੇ ਇੱਥੇ ਲੀਡਰ ਸਾਹਿਬਾਨ ਨੇ ਇਹਨਾਂ ਨੂੰ ਵੀ ਦੱਸ ਦਿਆਂ ਕਿ ਇਹਨਾਂ ਨੇ ਵੀ ਉਹ ਕਹਾਣੀ ਸੁਣੀ ਹੋਵੇਗੀ ਤੇ ਕਹਾਣੀ ਅਸੀਂ ਵੀ ਦੱਸ ਦਿੰਦੇ ਹਾਂ ਨਾਲ ਦੀ ਨਾਲ ਹੀ ਕਿ ਪਿਛਲੇ ਸਮੇਂ 'ਚ ਬਚਪਨ ਦੇ ਵਿੱਚ ਸਾਰਿਆਂ ਨੇ ਦੱਸਿਆ ਹੋਣਾ ਕਿ ਕਹਿੰਦੇ ਨੇ ਕਿ ਇੱਕ ਬਿੱਲੀ ਸੀ ਤੇ ਚੂਹਿਆਂ ਨੂੰ ਉਹ ਖਾ ਜਾਂਦੀ ਸੀ, ਹੈ ਨਾ? ਤੇ ਸਾਰੇ ਚੂਹਿਆਂ ਨੇ ਬਹਿ ਕੇ ਸਲਾਹ ਕੀਤੀ ਕਿ ਕੋਈ ਇਹੋ ਜਿਹਾ ਕੰਮ ਕਰੇ ਜਿਹਦਾ ਬਿੱਲੀ ਆਵੇ ਤੇ ਉਹਦਾ ਪਤਾ ਲੱਗ ਜੇ। ਇੱਕ ਚੂਹੇ ਨੇ ਉੱਠ ਕੇ ਕਿਹਾ, ਮਹਾਰਾਜ, ਬਿੱਲੀ ਦੇ ਗਲ 'ਚ ਨਾ ਟੱਲੀ ਪਾ ਦਿਓ ਤੇ ਜਦੋਂ ਆਏ ਟੱਲੀ ਖੜਕ ਜਾ ਕਰੇਗੀ ਤੇ ਸਾਨੂੰ ਪਤਾ ਲੱਗ ਜਾ ਕਰਨਾ ਤੇ ਅਸੀਂ ਬਚ ਜਾ ਕਰਾਂਗੇ, ਬਿੱਲਾਂ 'ਚ ਵੜ ਜਾ ਕਰਾਂਗੇ। ਸਾਰੇ ਬੜੇ ਖੁਸ਼ ਹੋਏ, ਨਾਅਰੇ ਬੜੇ ਮਾਰੇ ਉਹਨਾਂ ਨੇ ਵੀ ਬੱਲੇ ਬੱਲੇ ਬੱਲੇ, ਬੜੀ ਸੋਹਣੀ ਸਲਾਹ, ਹੁਣ ਬਿੱਲੀ ਦੇ ਗਲ 'ਚ ਟੱਲੀ ਪਾਇਆ ਜਾਵੇ। ਤੇ ਉਹਨਾਂ ਦੇ ਵਿੱਚ ਇੱਕ ਤੁਹਾਡੇ ਵਰਗਾ ਸਿਆਣਾ ਇੱਕ ਸਾਈਡ ਤੇ ਵੀ ਬੈਠਾ ਸੀ ਤੇ ਉਹਨੇ ਫਿਰ ਕਿਹਾ, ਕਹਿੰਦਾ ਵੀ ਇਹ ਤਾਂ ਮੈਨੂੰ ਦੱਸੋ ਤੁਹਾਡੇ ਚੋਂ ਬਿੱਲੀ ਦੇ ਗਲ 'ਚ ਟੱਲੀ ਪਾਊ ਕੌਣ ਜੀ? ਅਸੀਂ ਬਾਜ਼ਾਰ ਤੇ ਬੰਦ ਕਰ ਲਿਆ, ਰੌਲਾ ਵੀ ਪਾ ਲੋਗੇ, ਨਾਅਰੇ ਵੀ ਮਾਰ ਲੋਗੇ, ਸਹੀ ਮਾਇਨਾਂ ਦੇ ਵਿੱਚ ਇਹਨਾਂ ਨੂੰ ਨਕੇਲ ਪਾਊ ਕੌਣ?
ਅਸੀਂ ਵੀ ਉਹ ਆਮ ਚੂਹਿਆਂ ਵਰਗੇ ਚੂਹੇ ਆ ਜੀ।
ਮੈਂ ਚੂਹੇ ਨਹੀਂ ਕਿਹਾ।
ਗੱਲ ਸਮਝਦੇ ਹੋ?
ਮੈਂ ਨਹੀਂ ਕਿਹਾ, ਮੈਂ ਕਿਹਾ ਇਹਨਾਂ ਦੇ ਗਲ ਟੱਲੀ ਪਾਊ ਕੌਣ?
ਨਕੇਲ ਮੈਂ ਦੱਸ ਰਿਹਾ ਤੁਹਾਨੂੰ ਸਰ, ਨਕੇਲ ਪਾਣਾ ਪ੍ਰਸ਼ਾਸਨ ਦਾ ਕੰਮ ਆ, ਨਾ ਕਿ ਸਾਡਾ। ਅਸੀਂ ਤੇ ਆਮ ਜਨਤਾ ਵਾ, ਅਸੀਂ ਤੇ ਹੱਥ ਪੈਰ ਜੋੜ ਸਕਦੇ ਆ। ਜਿਨ੍ਹਾਂ ਕੋਲ ਅਸਲੇ ਨੇ, ਜਿਨ੍ਹਾਂ ਨੂੰ ਸਰਕਾਰ ਨੇ ਅਥਾਰਟੀ ਦਿੱਤੀ ਦੀ ਆ, SHO ਨੇ, DSP ਸਾਹਿਬ ਨੇ, SSP ਸਾਹਿਬ ਨੇ, ਇਹਨਾਂ ਲੋਕਾਂ ਦਾ ਕੰਮ ਹੈ ਜੀ ਨਕੇਲ ਪਾਣਾ।
ਜੀ, ਅੱਜ ਦਾ ਪ੍ਰੋਟੈਸਟ ਤੋਂ ਇਲਾਵਾ ਕੋਈ ਵਾਰਨਿੰਗ ਵੀ ਹੈ?
ਨਕੇਲ ਤੇ ਇਹੋ ਲੋਕ ਹੀ ਪਾ ਸਕਦੇ।
ਵਾਰਨਿੰਗ ਦੋਗੇ?
ਵਾਰਨਿੰਗ ਕੋਈ ਨਹੀਂ ਜੀ, ਪ੍ਰਸ਼ਾਸਨ ਅੱਗੇ ਬੇਨਤੀ ਆ
ਬੇਨਤੀ ਹੈ।
ਕਿ ਇਹਨੂੰ ਦੁਬਾਰਾ ਪੰਜਾਬ ਨੂੰ, ਜਿਸ ਤਰ੍ਹਾਂ ਮਾਨ ਸਾਹਿਬ ਕਹਿੰਦੇ ਆ ਕਿ ਨਹੀਂ ਰੰਗਲਾ ਪੰਜਾਬ ਬਣਾਉਣਾ, ਉਹ ਬਣਾਉਣ।
ਜੀ ਬਿਲਕੁਲ ਬਿਲਕੁਲ, ਅੰਕਲ ਜੀ ਕਹਿ ਰਹੇ ਨੇ ਕਿ ਪ੍ਰਸ਼ਾਸਨ, ਹਾਂਜੀ।
ਸਿਰਫ ਸਿਰਫ ਸ਼ਬਦਾਂ ਵਿੱਚ ਤੱਕ ਨਾ ਇਹ ਰਹਿ ਜੇ, ਰੰਗਲਾ ਪੰਜਾਬ ਬਣਾਓ।
ਬਿਲਕੁਲ ਹੈ ਜੀ, ਰੰਗਲਾ ਪੰਜਾਬ ਬਹੁਤ ਜ਼ਰੂਰੀ। ਸਾਡੇ ਨਾਲ ਇੱਕ ਛੋਟੀ ਭੈਣ ਵੀ ਇੱਥੇ ਖੜੀ ਹੈ, ਆਪਾਂ ਇਹਨਾਂ ਤੋਂ ਵੀ ਜਾਣਦੇ ਹਾਂ ਅੱਜ ਇਸ ਪ੍ਰੋਟੈਸਟ ਚ ਆਏ। ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਮੁਸਕਾਨ ਭਗਤ ਹੈ, ਜਨ ਕ੍ਰਾਂਤੀ ਸੰਘ ਪ੍ਰਦੇਸ਼ ਅਧਿਅਕਸ਼ ਮੈਂ।
ਜੀ, ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਮੈਂ ਇਹੀ ਕਹਿਣਾ ਚਾਹੁੰਦੀ, ਜਿਹੜਾ ਇਹ ਬੰਦ ਕਾਲ ਹੋਇਆ ਅੱਜ, ਉਹ ਕੋਈ ਮਾਮੂਲੀ ਕਾਲ ਨਹੀਂ ਹੋਇਆ। ਇੱਥੇ ਕਈਆਂ ਦੀ ਪੰਜ ਚਾਰ ਲੋਕਾਂ ਦੇ ਗੋਲੀ ਚਲਾਈ ਗਈ ਹੈ, ਜਿਹਦੇ ਵਿੱਚ ਦੋ ਤਿੰਨ ਲੋਕਾਂ ਦੀ ਹੱਤਿਆ ਵੀ ਹੋ ਚੁੱਕੀ ਹੈ।
ਮੈਂ ਤੁਹਾਡੀ ਜਾਣਕਾਰੀ ਵਾਸਤੇ, ਤੁਸੀਂ ਲੀਡਰ ਹੋ, ਹਮੇਸ਼ਾ ਜਿਹੜੀ ਹੈ ਨਾ ਜਾਣਕਾਰੀ ਪੁਖਤਾ ਰੱਖੋ। ਟੋਟਲ 6 ਲੋਕਾਂ ਤੇ ਗੋਲੀ ਚੱਲੀ ਹੈ, 4 ਲੋਕ ਜ਼ਖਮੀ ਨੇ, 2 ਦੀ ਮੌਤ ਹੋਈ ਹੈ ਔਰ ਉਹਦੇ ਵਿੱਚ ਕਰਨਲ ਮਹਾਜਨ ਹੈ ਜਿਹੜਾ, ਉਹ ਘਰ ਦਾ ਇਕਲੌਤਾ ਚਿਰਾਗ ਸੀ, ਇਕਲੌਤਾ ਬੇਟਾ ਸੀ। ਕੁਝ ਸਮਾਂ ਪਹਿਲਾਂ ਉਹਦੇ ਪਿਤਾ ਦੀ ਡੈਥ ਹੋਈ ਹੈ ਔਰ ਉਸ ਮਾਂ ਨੂੰ ਜਾ ਕੇ ਪੁੱਛੋ ਜਿਹੜੀ ਮਾਨਸਿਕ ਤੌਰ ਤੇ ਪਹਿਲੇ ਪਰੇਸ਼ਾਨ ਹੈ। ਅੱਜ ਬੇਸ਼ੱਕ ਉਹ ਨਾਅਰੇਬਾਜ਼ੀ ਦੇ ਵਿੱਚੋਂ ਮੈਨੂੰ ਨਹੀਂ ਪਤਾ ਉਹਨੂੰ ਕੁਝ ਮਿਲਣਾ ਕਿ ਨਹੀਂ ਮਿਲਣਾ, ਪਰ ਨਾ ਤਾਂ ਉਹਦੇ ਘਰ ਕਿਸੇ ਨੇ ਆਟਾ ਪਾਣਾ, ਨਾ ਉਹਦੇ ਘਰ ਕਿਸੇ ਨੇ ਖਰਚਾ ਦੇਣਾ ਤੇ ਨਾ ਹੀ ਕਿਸੇ ਦੇ ਘਰ ਉੱਧਰ ਜਾਣਾ ਹੈ। ਅੱਜ ਦੇ ਵਿੱਚ ਕੋਈ ਇਹੋ ਜਿਹਾ ਠੋਸ ਹੱਲ ਕੱਢਣਾ ਚਾਹੀਦਾ ਹੈ ਕਿ ਜਿਸ ਤਰੀਕੇ ਦੇ ਨਾਲ ਉਸ ਮਾਂ ਦੇ ਹੰਝੂ ਜਿਹੜੇ ਨੇ ਕੋਈ ਪੂੰਝ ਸਕੇ, ਉਸ ਮਾਂ ਨੂੰ ਕੋਈ ਆਸਰਾ, ਕੋਈ ਸਹੂਲਤ ਮਿਲ ਸਕੇ, ਚਾਹੇ ਉਹ ਸਰਕਾਰ ਵੱਲੋਂ ਹੋਵੇ ਤੇ ਚਾਹੇ ਉਹ ਤੁਹਾਡੇ ਵੱਲੋਂ ਹੋਵੇ।
जी जी, ज़रूर उनको सहूलत मिलनी चाहिए जो भी है।
ਹਾਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਇਸ ਬੰਦ ਦੇ ਨਾਲ ਸਹਿਮਤ ਆ ਜੋ ਬੰਦ ਕਰਾਇਆ ਜਾ ਰਿਹਾ?
जी बिल्कुल, मैं सहमत हूँ इन सबके साथ।
ਜੀ ਹਾਂ, ਸੋ ਬੰਦ ਨੂੰ ਲੈ ਕੇ ਹਰ ਕੋਈ ਕਹਿ ਰਿਹਾ ਕਿ ਅਸੀਂ ਸਹਿਮਤ ਹਾਂ। ਸੋ ਆਮ ਪਬਲਿਕ ਦੇ ਵਿੱਚ ਸਾਡੇ ਨਾਲ ਜਨਾਬ ਹੋਣੀ ਵੀ ਨਹੀਂ ਜੀ, ਤੁਸੀਂ ਇਸ ਬੰਦ ਦੇ ਉੱਤੇ ਕੀ ਕਹਿਣਾ ਚਾਹੁੰਦੇ?
ਸਰ, ਮੈਂ ਇੱਕ ਦੁਕਾਨਦਾਰ ਹਾਂ, ਬਟਾਲੇ ਦਾ ਵਸਨੀਕ ਹਾਂ। ਮੈਂ ਕਿਸੇ ਪਾਰਟੀ ਦੇ ਬੰਦ ਨਾਲ ਨਹੀਂ ਗੱਲ ਕਰਦਾ, ਕਿਸੇ ਪਾਰਟੀ ਦੇ ਖੁੱਲੇ ਨਾਲ ਗੱਲ ਨਹੀਂ ਕਰਦਾ। ਮੈਂ ਇੱਕ ਦੁਕਾਨਦਾਰ ਹੋਣ ਦੇ ਨਾਤੇ ਇਹ ਕਹਿੰਦਾ ਕਿ ਸਾਡਾ ਦੁਕਾਨਦਾਰ ਕੀ ਸੇਫ ਹੈਗਾ? ਗੋਲੀਆਂ ਚੱਲਣਾ ਕੀ ਇਹ ਸਹੀ ਕੰਮ ਹੈ? ਦੇਖੋ, ਬਟਾਲੇ 'ਚ ਅੱਜ ਦੁਕਾਨਦਾਰਾਂ ਨੇ ਕਿਸੇ ਪੋਲੀਟੀਕਲ ਲੀਡਰ ਦੇ ਕਹਿਣ ਤੇ ਬੰਦ ਨਹੀਂ ਕੀਤਾ, ਕਿਸੇ ਦੀ ਕਾਲ ਤੇ ਬੰਦ ਨਹੀਂ ਕਰ ਰਹੇ। ਦੁਕਾਨਦਾਰ ਸਿਰਫ ਆਪਣੀ ਰੱਖਿਆ ਵਾਸਤੇ ਬੰਦ ਕਰ ਰਹੇ।
ਜ਼ਿੰਮੇਵਾਰ ਕੌਣ ਹੈ? ਸ਼ਾਰਟ ਤੇ ਆਈਏ ਆਪਾਂ, ਹਾਂ, ਇਹ ਗੱਲਾਂ ਸਾਰਿਆਂ ਨੇ ਕਰ ਲਈਆਂ ਨੇ।
ਸਰ ਦੇਖੋ, ਜ਼ਿੰਮੇਵਾਰ ਸਰਕਾਰਾਂ ਨੇ। ਪਨਾਹ ਲੀਡਰ ਗੈਂਗਸਟਰ ਨੂੰ ਸਰਕਾਰਾਂ ਦਿੰਦੀਆਂ, ਗੈਂਗਸਟਰ ਕਿੱਦਾਂ ਬਣ ਜਾਏਗਾ? ਕੋਈ ਗੈਂਗਸਟਰ ਨਹੀਂ ਉਹਦਾ ਬਣ ਸਕਦਾ। ਸਰ, ਇੱਕ ਵਰਦੀ ਬੜੀ ਹੈ, ਤੁਹਾਨੂੰ ਵਰਦੀ ਪਵਾਤੀ ਜਾਵੇ।
ਤੇ ਮਤਲਬ ਪੁਲਿਸ ਦਾ ਇੱਥੇ ਕੀ ਰੋਲ ਹੈ? ਐਸਐਸਪੀ ਬਟਾਲਾ ਦਾ ਕੀ ਰੋਲ ਹੈ?
ਸਰ ਦੇਖੋ, ਅਗਰ ਸਰ ਦੇਖੋ, ਮੈਂ ਇੱਕ ਚੀਜ਼ ਜਾਣਦਾ, ਅਗਰ ਤੁਹਾਨੂੰ ਵੀ ਪੁਲਿਸ ਦੀ ਵਰਦੀ ਪਵਾ ਕੇ ਤੇ ਖੜਾ ਕਰ ਦਿੱਤੀ ਜਾਵੇ ਨਾ, ਇੱਥੋਂ ਦੇ ਲੋਕੀ ਜਾਣ ਤੋਂ ਪਹਿਲਾਂ ਡਰਨਗੇ ਕਿ ਪੁਲਿਸ ਖੜੀ ਹੈ।
ਇੱਥੇ ਐਸਪੀਡੀ ਦਾ ਕੀ ਰੋਲ ਹੈ? ਇੱਥੇ ਡੀਐਸਪੀ ਸਿਟੀ ਦਾ ਕੀ ਰੋਲ ਹੈ? ਐਸਐਚਓ ਦਾ ਕੀ ਰੋਲ ਹੈ? ਠੀਕ ਹੈ
ਅਗਰ ਪੁਲਿਸ ਦੀ ਵਰਦੀ ਦਾ ਖੌਫ ਹੀ ਨਹੀਂ ਹੈਗਾ ਕਿਸੇ 'ਚ, ਤਾਂ ਵਰਦੀ ਦਾ ਮੁੱਲ ਕੀ ਹੈ? ਫਿਰ ਇੱਥੇ ਮੁੱਲ ਨਹੀਂ ਹੈਗਾ ਵਰਦੀ ਦਾ।
ਜੀ,
ਮੈਂ ਐਸੇ ਮੇਰੇ ਤੇ ਵੀ ਕੁਝ ਦੇਰ ਪਹਿਲਾਂ ਹਮਲਾ ਹੋਇਆ ਸੀਗਾ, ਅੱਜ ਦੀ ਡੇਟ ਤੱਕ ਉਹਦਾ ਕੁਝ ਨਹੀਂ ਬਣਿਆ। ਅੱਜ ਤੋਂ 5 ਮਹੀਨੇ ਪਹਿਲਾਂ ਮੇਰੇ ਤੇ ਹਮਲਾ ਹੋਇਆ, ਮੇਰੇ ਤੇ ਮੇਰੀ ਲੁੱਟ ਖੋਹ ਹੋਈ, ਕੁਝ ਨਹੀਂ ਬਣਿਆ।
ਠੀਕ ਹੈ
ਮੈਂ ਇਹ ਚੀਜ਼ ਕਹਿੰਦਾ ਕਿ ਜੇ ਐਸਐਸਪੀ ਸਾਹਿਬ, ਦੇਖੋ, ਤੁਸੀਂ ਇੱਕ ਸਰ ਖਬਰ ਕੀਤੀ ਸੀਗੀ ਕਿ ਬਟਾਲੇ ਦੇ ਨਾਕੇ ਖਾਲੀ ਹੈ। ਕੱਲ ਇੱਕ ਖਬਰ ਆ ਰਹੀ ਕਿ ਬਟਾਲੇ ਦੇ ਨਾਕੇ ਭਰੇ ਦੇ ਆ। ਕਿੱਥੋਂ ਆਈ ਫੋਰਸ? ਫੋਰਸ ਕਿੱਥੋਂ ਆਈ ਸਰ? 4 ਦਿਨ ਪਹਿਲਾਂ ਤੁਹਾਡੀ ਖਬਰ ਦੇ ਮੁਤਾਬਕ ਬਟਾਲੇ 'ਚ ਫੋਰਸ ਹੈ ਨਹੀਂ ਸੀ, ਸਾਰੇ ਨਾਕੇ ਖਾਲੀ ਸੀ, ਕਿਤੇ ਕੋਈ ਪੁਲਿਸ ਨਹੀਂ ਸੀ ਹੈਗੀ।
ਜੀ
ਕੱਲ ਹਰ ਚੌਂਕ ਦੇ ਵਿੱਚ 5-5 6-6 ਮੁਲਾਜ਼ਮ ਸੀਗੇ, ਉਹ ਕਿੱਥੋਂ ਆ ਗਏ? ਦੇਖਣ ਵਾਲੀ ਗੱਲ ਹੈ ਸਰ ਕਿ ਅਗਰ ਨੀਅਤ ਹੋਏਗੀ ਸਭ ਕੁਝ ਹੋ ਜਾਏਗਾ। ਬਾਕੀ ਸਰ ਵੇਖੋ, ਬੰਦ ਜਾਂ ਖੁੱਲੇ ਦਾ ਦੇਖੋ ਠੀਕ ਆ, ਦੀਵਾਲੀ ਆ ਰਹੀ ਹੈ, ਪਰ ਜੇ ਕਿਸੇ ਦੇ ਘਰ ਕੋਈ ਮਰਗ ਹੋ ਜਾਏਗੀ ਤਾਂ ਅਸੀਂ ਦੀਵਾਲੀ ਕਰਕੇ ਦੁਕਾਨਾਂ ਖੋਲ ਲਾਂਗੇ। ਜਿਹੜੇ ਪਰਿਵਾਰ ਦੇ ਵਿੱਚੋਂ ਬੱਚਾ ਚਲ ਗਿਆ ਸਰ, ਮੇਰੇ ਘਰ ਦੇ ਪਿਛਲਾ ਘਰ ਆ ਉਹਨਾਂ ਦਾ, ਉਹ ਕੱਲੀ ਮਾਤਾ ਰਹਿ ਗਈ ਵਿਚਾਰੀ, ਉਹਦਾ ਕੀ ਕਸੂਰ ਹੈ? ਜਾਂ ਤੇ ਇਹ ਵੀ ਦੱਸੋ ਆ ਕੇ ਕਿ ਉਹਦੀ ਸਰਕਾਰ ਨੇ ਕੀ ਹੈਲਪ ਕੀਤੀ, ਜੇ ਕੋਈ ਸਰਕਾਰ ਨੇ ਉਹਦੇ ਵਾਸਤੇ। ਦੇਖੋ, ਉਹ ਵਿਚਾਰੀ ਕੱਲੀ ਰਹਿ ਗਈ, ਉਹਦੇ ਪਤੀ ਦੀ ਜਿਹੜੀ ਹੈ ਡੈਥ ਪਿਛਲੇ 6 ਮਹੀਨੇ ਇੱਕ ਸਾਲ ਪਹਿਲਾਂ ਹੋ ਗਈ ਸੀਗੀ, ਤਾਂ ਹੁਣ ਬੇਟਾ ਚਲ ਗਿਆ ਸਰ, ਉਹ ਵਿਚਾਰੀ ਦਾ ਕੀ ਹੈ, ਕੌਣ ਹੈ?
ਜੀ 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 ਜੀ, ਬਿਲਕੁਲ ਬਿਲਕੁਲ। ਸੋ ਆਓ ਅਸੀਂ ਨਾਲ ਦੀ ਨਾਲ ਅੱਗੇ ਚੱਲਦੇ ਹਾਂ। ਤਾਂ ਵਿਖਾਈਏ ਪਹਿਲਾਂ ਕਿ ਸ਼ੇਰਾਂ ਵਾਲਾ ਦਰਵਾਜ਼ਾ ਹੈ, ਜਿੱਥੋਂ ਸ਼ਹਿਰ ਦੇ ਅੰਦਰੋਂ ਕਦੀ ਵੀ ਪ੍ਰੋਟੈਸਟ ਸ਼ੁਰੂ ਹੁੰਦੇ ਨੇ ਤਾਂ ਇਸ ਸ਼ੇਰਾਂ ਵਾਲੇ ਦਰਵਾਜ਼ੇ ਤੋਂ ਹੀ ਹਮੇਸ਼ਾ ਸ਼ੁਰੂਆਤ ਜਿਹੜੀ ਆ ਉਹ ਹੁੰਦੀ ਆ। ਆਸ-ਪਾਸ ਤੁਸੀਂ ਦੇਖ ਰਹੇ ਹੋ ਕਿ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੋ ਚੁੱਕਾ ਹੈ ਇਹ ਸ਼ੇਰਾਂ ਵਾਲਾ ਦਰਵਾਜ਼ਾ। ਤੋਂ ਆਸੇ-ਪਾਸੇ ਤੁਸੀਂ ਸਾਰੇ ਪਾਸੇ ਦੇਖੋ ਕਿ ਪੁਲਿਸ ਦੇ ਬਹੁਤ ਹੀ ਪੁਖਤਾ ਤੇ ਬਹੁਤ ਹੀ ਵੱਡੇ ਪ੍ਰਬੰਧ ਨੇ। ਔਰ ਇਹ ਐਸੇ ਤੁਸੀਂ ਚੇਤਨ ਜੀ ਜਰਾ ਕਿ ਸ਼ਟਰ ਤੇ ਤਾਲੇ ਜ਼ਰੂਰ ਦਿਖਾਓ। ਇਹ ਤੁਸੀਂ ਹੁਣ ਦੇਖੋ, ਵੱਡੇ ਵੱਡੇ ਸ਼ੋਰੂਮ ਨੇ, ਇਹ ਤਾਲੇ ਬੰਦ ਨੇ। ਤਾਲਿਆਂ ਨੂੰ ਕਲੋਜ਼ ਕਰੋ, ਤਾਲਿਆਂ ਦੇ ਲਾਗੇ ਜਾਓ ਜਰਾ ਔਰ ਦਿਖਾਓ ਕਿ ਤਾਲੇ ਲੱਗੇ ਹੋਏ ਨੇ। ਤੁਸੀਂ ਤਾਲਿਆਂ ਨੂੰ ਚੈੱਕ ਕਰੋ ਦਰਸ਼ਕੋ ਕਿ ਇਸ ਵੇਲੇ ਬਾਜ਼ਾਰ ਦੇ ਵਿੱਚ ਸਾਰੇ ਪਾਸੇ ਤਾਲੇ ਲੱਗੇ ਹੋਏ ਨੇ ਔਰ ਬਾਜ਼ਾਰ ਸੰਪੂਰਨ ਤੌਰ ਤੇ ਬੰਦ ਹੈ। ਔਰ ਇਹ ਜਿਹੜੀ ਬੰਦ ਦੀ ਕਾਲ ਹੈ, ਔਰ ਇਹ ਲੱਗਦਾ ਹੈ ਕਿ ਬਹੁਤ ਭਰਵਾਂ ਹੰਗਾਰਾ ਜਿਹੜਾ ਸ਼ਹਿਰ ਵਾਸੀਆਂ ਵੱਲੋਂ ਜਿਹੜੀ ਬੰਦ ਦੀ ਕਾਲ ਹੈ ਉਹਨੂੰ ਮਿਲ ਚੁੱਕਾ ਹੈ। ਤੋ ਚੇਤਨ ਜੀ, ਅਸੀਂ ਹੁਣ ਵਕੀਲ ਸਾਹਿਬ ਨਾਲ ਗੱਲ ਕਰਾਂਗੇ ਕਿ ਤੁਸੀਂ ਇਸ ਮੁੱਦੇ ਦੇ ਉੱਤੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਪੁਲਿਸ ਦਾ ਖੌਫ ਮੈਂ ਤੇ ਚਾਹੁੰਦਾ ਕਿ ਇਹੋ ਜਿਹਾ ਹੋਣਾ ਚਾਹੀਦਾ ਵਾ ਕਿ ਇੱਕ ਚਿੰਦੀ ਚੋਰ ਦੀ ਇੰਨੀ ਜੁਰਤ ਨਹੀਂ ਪੈਂਦੀ ਕਿ ਮੰਦਿਰ ਦੇ ਅੱਗੋਂ ਕੋਈ ਚੱਪਲ ਵੀ ਚੋਰੀ ਕਰ ਜੇ। ਔਰ ਇੱਥੇ ਇਹ ਜੁਰਤ ਹੋ ਗਈ ਆ ਕਿ ਥਾਣਿਆਂ ਤੇ ਗ੍ਰਨੇਡ ਚੱਲਦੇ ਪਏ ਨੇ ਔਰ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ ਔਰ ਸ਼ਰੇਆਮ ਇੱਕ ਦਿਨ ਤਿਉਹਾਰ ਵਾਲਾ ਲੇਡੀਜ਼ ਦਾ ਤਿਉਹਾਰ ਸੀਗਾ ਔਰ ਭਰਵਾਂ ਉੱਥੇ ਕਹਿ ਲਓ ਕਿ ਸਾਰਾ ਇਕੱਠ ਹੋਇਆ ਦਾ ਸੀਗਾ, ਉੱਥੇ ਆ ਕੇ ਕੋਈ ਚਿੰਦੀ ਚੋਰੀ ਹੀ ਕਹਿ ਸਕਦੇ ਆ, ਜਿਹੜੇ ਡਰਾਕਲ ਹੁੰਦੇ ਨੇ, ਆ ਕੇ ਗੋਲੀਆਂ ਮਾਰ ਕੇ ਗਾਂਹ ਗਏ ਨੇ। ਇਹਦਾ ਮਤਲਬ ਕੀ ਆ ਕਿ ਪੁਲਿਸ ਦਾ ਡਰ ਖੋਫ ਜਿਹੜਾ ਵਾ ਗੈਂਗਵਾਰਾਂ ਨੂੰ ਨਹੀਂ ਰਿਹਾ ਵਾ। ਉਹਦੇ ਵਿੱਚ ਨਾਕਾਮੀ ਕਿਹਦੀ ਹੈ? ਪੁਲਿਸ ਅਫੀਸ਼ੀਅਲਸ ਦੀ, ਮੈਂ ਤੇ ਇਹ ਮੰਨਾਂਗਾ। ਔਰ ਪੰਜਾਬ ਗਵਰਨਮੈਂਟ ਨੇ ਸ਼ਾਇਦ ਉਹਨਾਂ ਦੇ ਹੱਥ ਰੋਕੇ ਹੋਏ ਨੇ ਕਿ ਠੋਕ ਵਜਾ ਕੇ ਕੰਮ ਨਹੀਂ ਕਰਨਾ।
ਜੀ ਬਿਲਕੁਲ। ਕੱਲ ਜਿਹੜੀ ਇੱਕ ਬੜੀ ਭਾਵੁਕ ਅਪੀਲ ਕੀਤੀ ਸੀ ਅਮਨਸ਼ੇਰ ਸਿੰਘ sherrykalsi ਉਹਨਾਂ ਨੇ ਕਿ ਪੁਲਿਸ ਆਪਣਾ ਕੰਮ ਕਰ ਰਹੀ ਹੈ, ਪੁਲਿਸ ਦੇ ਕੰਮ 'ਚ ਰੁਕਾਵਟ ਨਾ ਬਣੋ, ਪੁਲਿਸ ਨੂੰ ਮੁਸਤੈਦੀ ਨਾਲ ਕੰਮ ਕਰਨ ਦਿਓ। ਉਹ ਬਿਲਕੁਲ ਜਿਹੜੇ ਗੁਨਾਹਗਾਰ ਨੇ, ਜਿਹੜੇ ਦੋਸ਼ੀ ਨੇ, ਉਹਨਾਂ ਦੇ ਗਿਰੇਬਾਨ ਤੱਕ ਹੱਥ ਉਹਨਾਂ ਦਾ ਪਹੁੰਚਣ ਹੀ ਵਾਲਾ ਹੈ। ਇਸ ਤਰੀਕੇ ਨਾਲ ਪੁਲਿਸ ਦੇ ਰਾਹ 'ਚ ਰੁਕਾਵਟ ਬਣਾਂਗੇ ਤੇ ਉਹਨਾਂ ਦੇ ਕੰਮ ਦੇ ਵਿੱਚ ਦੇਰੀ ਹੋਏਗੀ। ਸੋ ਦਿਨ ਤਿਉਹਾਰ ਹੈ, ਦੁਕਾਨਦਾਰਾਂ ਵੱਲੋਂ ਵੀ ਉਹਨਾਂ ਜ਼ਿਕਰ ਕੀਤਾ ਕਿ ਉਹਨਾਂ ਦਾ ਵੀ ਧਿਆਨ ਰੱਖਿਆ ਕਿ ਬਹੁਤ ਸਾਰੀਆਂ ਕਾਲਾਂ ਦੁਕਾਨਦਾਰਾਂ ਵੱਲੋਂ ਉਹਨਾਂ ਨੂੰ ਗਈਆਂ ਕਿ ਅਸੀਂ ਪੈਸਾ ਬਹੁਤ ਇਨਵੈਸਟ ਕੀਤਾ ਤੇ ਇੱਦਾਂ ਬੰਦ ਹੋਣ ਦੇ ਨਾਲ ਉਹਨਾਂ ਦਾ ਨੁਕਸਾਨ ਹੋ ਸਕਦਾ ਹੈ। ਸੋ ਉਹ ਅਪੀਲ ਦਾ ਅਸਰ ਕਿਉਂ ਨਹੀਂ? ਕਹਿੰਦੇ ਦੀਵਾਲੀ ਤੱਕ ਵੇਟ ਕਰੋ, ਅਸੀਂ ਬੜੇ ਵੱਡੇ ਪੈਮਾਨੇ ਤੇ ਕਾਰਵਾਈ ਕਰਾਂਗੇ ਜੇਕਰ ਕੋਈ ਇਹੋ ਜਿਹੀ ਤੁਹਾਨੂੰ ਲੱਗੇਗਾ ਕਿ ਕੋਈ ਕੁਤਾਹੀ ਹੋਈ ਹੈ।
ਸਰ, ਅੱਜ ਡੇਟ ਹੈਗੀ ਮੇਰੇ ਖਿਆਲ 'ਚ 13 ਤਰੀਕ ਆ ਜੀ ਔਰ ਦੀਵਾਲੀ ਹੈਗੀ 21 ਤਰੀਕ ਨੂੰ। ਕੀ ਅਸੀਂ 8-10 ਦਿਨ ਇਦਾਂ ਹੀ ਵੇਟ ਕਰਦੇ ਰਵਾਂਗੇ ਕਿ ਇਨਵੈਸਟੀਗੇਸ਼ਨ 21 ਤਰੀਕ ਤੱਕ ਅਸੀਂ ਪੈਂਡਿੰਗ ਰੱਖ ਦਈਏ? ਔਰ ਰਹੀ ਗੱਲ sherrykalsi ਜੀ ਦੀ, ਮਾਨਯੋਗ ਸਾਡੇ ਐਮਐਲਏ ਸਾਹਿਬ ਨੇ ਇੰਨੀ ਗੱਲ ਕਹੀ ਆ, ਮੈਂ ਇਹ ਕਹਾਂਗਾ ਕਿ ਘਰ ਦੇ ਵਿੱਚ ਕੋਈ ਮੌਤ ਹੋ ਜਾਂਦੀ ਹੈ ਨਾ ਤੇ ਅਸੀਂ ਦਿਨ ਤਿਉਹਾਰ ਨਹੀਂ ਵੇਖਦੇ, ਚੌਥੇ ਤੱਕ ਅਸੀਂ ਆਪਣੀ ਦੁਕਾਨਾਂ ਬੰਦ ਰੱਖਦੇ ਹਾਂ। ਔਰ ਮੇਰੇ ਖਿਆਲ ਦੇ ਵਿੱਚ ਅਸੀਂ ਪੂਰਾ ਸ਼ਹਿਰ ਦਾ ਹੀ ਰੋਸ ਮਾਰਚ ਕੱਢਿਆ ਵਾ, ਕਿਸੇ ਨੂੰ ਕੋਈ ਧਮਕੀ ਨਹੀਂ ਦਿੱਤੀ, ਕਿਸੇ ਨਾਲ ਕੋਈ ਧੱਕਾ ਕੋਈ ਜ਼ਬਰਦਸਤੀ ਨਹੀਂ ਕੀਤੀ। ਔਰ ਦੁਕਾਨਦਾਰਾਂ ਭਰਾਵਾਂ ਨੇ ਖੁਦ, ਜਿਹੜੇ ਵਪਾਰੀ ਭਰਾ ਨੇ ਖੁਦ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝ ਕੇ ਇੱਕ ਰੋਸ ਪ੍ਰਗਟ ਕੀਤਾ, ਇਸ ਕਰਕੇ ਉਹਨਾਂ ਨੇ ਸ਼ਹਿਰ ਸਾਰਾ ਬੰਦ।